ਬਾਈ ਅੱਖਾਂ ਦਾ ਕੋਈ ਏਡਾ ਸੀਨ ਤਾਂ ਹੁੰਦਾ ਨਹੀਂ, ਜਾਂ ਤਾਂ ਖੁੱਡੇ ਦੇ ਵਿੱਚ ਹੁਮਸ ਹੋਵੇ, ਠੀਕ ਆ, ਜਾਂ ਸਲਾਬਾ ਹੋਵੇ, ਠੀਕ ਆ, ਜਾਂ Kabootar ਤੁਸੀਂ ਢੱਕ ਕੇ ਰੱਖਦੇ ਸਾਰੇ ਪਾਸਿਓਂ ਕੱਪੜੇ ਕੁੱਪੜੇ ਨਾਲ ਚੰਗੀ ਤਰ੍ਹਾਂ। ਜਾਂ
ਓਏ ਬਾਬਿਓ ਪਾਲਟੀਆਂ ਪਾਲਟੀਆਂ, ਡੱਬੇ ਨੇ ਵੀ ਲਾ ਲਵਾ ਲਏ ਆਂਡੇ, ਠੀਕ ਆ, ਡੱਬੇ ਨੇ ਵੀ ਲਵਾਇਆ। ਤੇ ਬਾਈ ਸ਼ਾਹ ਨੇ ਤਾਂ ਮੈਂ ਤੁਹਾਨੂੰ ਸਵੇਰੇ
ਹੁਣ ਨਹੀਂ ਦੇਣੀ ਲੱਸੀ ਲੁੱਸੀ, ਬਾਏ ਹੋ ਜਾਊਗੀ, ਕਬੂਤਰਾਂ ਦੀਆਂ ਅੱਖਾਂ ਉੱਖਾਂ ਜਾਣਗੀਆਂ, ਪੱਲਾ ਪੁੱਲਾ ਖੜ ਸਕਦਾ ਦਿਨਾਂ ਦੇ ਵਿੱਚ। ਆਹ ਦਿਨਾਂ ਦੇ ਵਿੱਚ ਲੱਸੀ ਨਹੀਂ ਦੇਣੀ, ਠੀਕ ਆ।
ਕੱਚੀ ਗਰੀ ਹੈ, ਕੱਚੀ ਗਰੀ ਆ।
ਨਹੀਂ ਨਹੀਂ, ਛਿੱਲ ਛਿੱਲ ਥੱਲੇ ਜੇ ਰੰਗ ਲੱਥਾ ਨਾ ਬਨੇਰੇ ਤੋਂ ਮੈਂ ਤੈਨੂੰ ਜੀ ਆ ਵੀ ਗਿਆ ਬਾਈ ਇੱਦਾਂ ਦਾ ਚੱਕਰ।
ਚੱਲ।
ਤੇ ਉਹਨਾਂ ਨੂੰ ਬਾਈ ਆਪਾਂ ਉੱਦਾਂ ਹੀ ਧੋ ਕੇ ਨਾ ਚੰਗੀ ਤਰ੍ਹਾਂ ਕੋਸੇ ਪਾਣੀ ਨਾਲ ਧੋ ਕੇ ਜਾਂ ਠੰਡੇ ਪਾਣੀ ਨਾਲ, ਬਿਲਕੁਲ ਹੀ ਠੰਡੇ ਜਮਾ ਧੋ ਕੇ ਤੇ ਧੁੱਪੇ ਪਾ ਦਿਓ, ਉਹਨਾਂ ਵੀ ਜਮਾ। ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ ਆਈ ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ ਕਰਦੇ ਆ ਇਹਦੀ ਵੀਡੀਓ ਸ਼ੁਰੂ। ਤੇ ਰੰਗ ਰੁੰਗ ਬਾਈ ਲਾਤੇ ਆ, ਠੀਕ ਆ, ਤੁਸੀਂ ਬਾਅਦ ਚ ਵੀਡੀਓ ਦੇਖ ਲੈਣੀ ਆ।
ਲਓ ਜੀ ਬਾਬਿਓ ਵਧਾਈਆਂ ਹੋ ਗਈਆਂ, ਸ਼ਾਹ ਦੀ ਮਾਦੀ ਨੇ ਵੀ ਆਂਡੇ ਦੇ ਦਿੱਤੇ, ਠੀਕ ਆ, ਆਪਣੇ ਸ਼ਾਹ ਦੇ ਜੋੜੇ ਦੇ ਆਂਡੇ ਆ ਗਏ। ਉਧਰੋਂ ਬਾਈ ਡੱਬੇ ਦੀ ਕਬੂਤਰੀ ਨੇ ਵੀ ਆਂਡਾ ਦੇ ਦਿੱਤਾ ਇੱਕ, ਠੀਕ ਆ, ਜਾਂ ਦੇ ਦੂਗੀ ਜਾਂ ਦੇ ਦਿੱਤਾ, ਬੈਠੀ ਆ ਦਊਗੀ ਹਨਾ, ਆ ਵੀ ਦਊਗੀ ਜਿਹਦਾ ਟ੍ਰੀਟਮੈਂਟ ਚੱਲਦਾ ਸੀ, ਠੀਕ ਆ। ਤਕਰੀਬਨ ਹੀ ਬਾਈ ਸਾਰੀਆਂ ਮਾਦੀਆਂ ਆਂਡੇ ਧਰਨਗੀਆਂ। ਤੇ ਆਹ ਜੋੜੇ ਦੇ ਹੁਣ ਬੜਲੇ ਵਾਲੀ ਆਪਣੀ ਜਿਹੜੀ ਆਹ ਬੜਲੇ ਵਾਲੀ ਕਬੂਤਰੀ ਆ, ਇਹਦੇ ਬਾਈ ਹੁਣ ਆਂਡੇ ਲੈਣੇ ਨਹੀਂ ਹੈਗੇ। ਆਹ ਬੱਚੇ ਪਾਲਦੇ ਪਿਆ, ਖਾਣਾ ਵੀ ਬਾਅਦ ਚੋਂ ਸਾਫ਼ ਕਰੂੰਗਾ ਕਿਉਂਕਿ ਬੱਚੇ ਪਾਲਦੇ ਹਨਾ। ਮਿੱਟੀ ਮੈਂ ਪਾ ਦਿੰਦਾ ਉਹਨਾਂ ਤੇ ਟੋਕਰੀ ਚੋਂ ਮਿੱਟੀ ਪੜ ਦਿੰਦੀ ਆ, ਉੱਪਰ ਸਾਈਡਾਂ ਤੇ ਫਿਰ ਵੀ ਬਿੱਠਾ ਕਰ ਦਿੰਦੇ ਵੱਡੇ ਬੱਚੇ, ਉਹ ਬਹਿੰਦੇ ਸਾਈਡ ਤੇ ਹੀ ਜਾ ਕੇ, ਇੱਧਰ ਇੱਧਰ ਨਹੀਂ ਕਰਦੇ ਵੀ ਪਤੰਦਰ ਇੱਧਰ ਬਿੱਠਾ ਕਰਕੇ ਭੱਜ ਜਾਂਦੇ। ਤੇ ਮੈਂ ਸਾਫ਼ ਨਹੀਂ ਕਰਦਾ ਕਿਉਂਕਿ ਛੋਟੇ ਬੱਚਿਆਂ ਨੂੰ ਬਾਈ ਗਰਮੈਸ਼ ਚਾਹੀਦੀ ਹੁੰਦੀ, ਜਿੰਨਾ ਸਾਫ਼ ਖੁੱਡੇ ਕਰਾਂਗੇ ਬੱਚੇ ਨਹੀਂ ਖੁੱਡਿਆਂ 'ਚ ਵੜਨੇ, ਠੀਕ ਆ। ਜਿੰਨੇ ਜੋੜਿਆਂ ਵਾਲੇ ਐਦਾਂ ਥੱਲੇ ਗੰਦ ਨਾ ਹੋਵੇ ਬਾਈ, ਇੱਦਾਂ ਥੱਲੇ ਮਿੱਟੀ ਪਾਈ ਆ ਨਾ ਆਪਾਂ, ਐਦਾਂ ਮਿੱਟੀ ਹੋਵੇ, ਚਲੋ ਬਿੱਠਾਂ ਹਲਕੀਆਂ ਫੁਲਕੀਆਂ ਜਿਹੜੀਆਂ ਕਰਦੇ ਕੋਈ ਗੱਲ ਨਹੀਂ, ਦੂਜੇ ਤੀਜੇ ਦਿਨ ਚੱਕ ਕੇ ਮਿੱਟੀ ਪਾ ਦਿਓ, ਠੀਕ ਆ। ਇੱਥੇ ਸੁੰਡੀ ਨਹੀਂ ਪੈਣੀ ਚਾਹੀਦੀ, ਜਦੋਂ ਬਿੱਠਾਂ ਨੂੰ ਸੁੰਡੀ ਪੈ ਗਈ ਉਦੋਂ ਕੰਮ ਖਰਾਬ ਹੋਣਾ। ਉੱਦਾਂ ਖਾਨੇ ਖੁਨੇ ਨਾ ਬਾਈ ਸਾਫ਼ ਕਰੋ ਵਾਲੇ, ਠੀਕ ਆ। ਜੇ ਬਾਹਲੇ ਖਾਨੇ ਸਾਫ਼ ਕਰਦੇ ਉਹਦਾ ਵੀ ਨੁਕਸਾਨ ਆ, ਬੱਚੇ ਨਹੀਂ ਬਣਨੇ ਤੁਹਾਡੇ ਖੁੱਡੇ 'ਚ, ਗਰਮੈਸ਼ ਹੀ ਨਹੀਂ ਬਣਨੀ, ਠੀਕ ਆ। ਗਰਮੈਸ਼ ਦੇ ਨਾਲ ਹੀ ਬੱਚੇ ਬਣਨੇ ਆਹ ਦਿਨਾਂ ਦੇ ਵਿੱਚ। ਇਸ ਕਰਕੇ ਬਾਈ ਆ ਮਿੱਟੀ ਪਾਈ ਆ ਮੈਂ, ਠੀਕ ਆ, ਬਿੱਠਾਂ ਹਲਕੀਆਂ ਫੁਲਕੀਆਂ ਦੋ ਤਿੰਨ ਦਿਨ ਹੋ ਗਏ ਉੱਦਾਂ ਵੀ ਪਾਈ ਨੂੰ ਹਨਾ, ਬਿੱਠਾਂ ਕਰਤੀਆਂ ਉਹਨਾਂ ਨੇ। ਤੇ ਮੈਂ ਮਿੱਟੀ ਪਾ ਦਿੰਦਾ ਹੁੰਦਾ ਬਾਈ, ਖੁੱਡਾ ਨਹੀਂ ਸਾਫ਼ ਕਰਨਾ। ਹੁਣ ਜਿੱਦਾਂ ਆਹ ਮਿੱਟੀ ਪੱਟ ਲੈਣੀ ਆ, ਫੇਰ ਦੁਬਾਰਾ ਮਿੱਟੀ ਚੱਕ ਕੇ ਬਾਹਰ ਸਿੱਟ ਦੇਣੀ ਆ ਤੇ ਨਵੀਂ ਮਿੱਟੀ ਫੇਰ ਪਾ ਦੇਣੀ ਪਤਲੀ ਪਤਲੀ। ਇਹਦੇ ਨਾਲ ਬਿੱਠਾਂ ਬੁੱਠਾਂ ਪੈਰਾਂ ਨੂੰ ਨਹੀਂ ਲੱਗਦੀਆਂ, ਪੈਰ ਸਾਫ਼ ਰਹਿੰਦੇ ਸੁੱਕੇ, ਠੀਕ ਆ। ਤੇ ਆਪਣਾ ਵੱਡੇ Kabootar ਦਾ ਵੀ ਇਲਾਜ ਚੱਲਦਾ ਸੀ, ਨਾਲ ਮੈਂ ਮਾਦੀ ਨੂੰ ਵੀ ਦਿੰਦਾ ਹੁੰਦਾ ਸੀ। ਆਹ ਜਿਹੜੀ ਬੜਲੇ ਵਾਲੀ ਦੀ ਮਾਂ ਆ, ਜਿਹੜੀ ਆਹ ਕਬੂਤਰੀ ਆ ਨਾ ਬਈ, ਇਹ ਬੜਲੇ ਵਾਲੀ ਦੀ ਮਾਂ ਆ ਆਪਣੀ ਦੀ। ਆ ਦੇਖੋ, ਲੋ ਵੀ ਆਂਡਾ ਦੇ ਗਈ ਇੱਕ, ਠੀਕ ਆ। ਆਹ ਹੈਗੀ ਬੜਲੇ ਵਾਲੀ ਦੀ ਮਾਂ, ਆਹ ਵਾਲੀ, ਆਹ ਮੂਹਰੇ ਬੈਠੀ ਬੜਲੇ ਵਾਲੀ, ਉਹ ਬੜਲੇ ਵਾਲੀ ਦਾ ਪਿਓ। ਤੇ ਨਹੀਂ ਨਹੀਂ ਬੜਲੇ ਵਾਲੀ ਦਾ ਪਿਓ ਨਹੀਂ ਹੈਗਾ ਉਹ, ਉਹ ਬੜਲੇ ਵਾਲੀ ਦਾ ਇਹ ਇਹਨਾਂ ਦਾ ਜਵਾਈ ਆ ਉਹ, ਉਹ ਬੜਲੇ ਵਾਲੀ ਨਾਲ ਲਾਇਆ ਹੋਇਆ Kabootar. ਜਿਹੜਾ ਬੜਲੇ ਵਾਲੀ ਦਾ ਪਿਓ ਆ ਉਹ ਬਾਈ ਆ ਬੈਠਾ ਉੱਤੇ, ਤੇ ਜਿਹੜਾ ਇਹ ਆ ਬੜਲੇ ਵਾਲੀ ਨਾਲ ਲੱਗਾ ਹੋਇਆ ਜਿਹੜਾ, ਉਹ ਹੈਗਾ ਡੱਬੇ ਦਾ ਭਰਾ ਆ। ਦੋਨੋਂ ਭਰਾ ਆ ਸਕੇ ਬਾਈ, ਇੱਕੋ ਹੀ ਝੋਲੀ ਦੇ ਆ, ਠੀਕ ਆ। ਨਹੀਂ ਸੱਚ, ਡੱਬਾ ਨਿਕਲਿਆ, ਡੱਬਾ ਸ਼ਾਇਦ ਆਹੋ ਇੱਕੋ ਹੀ ਝੋਲੀ ਦੇ ਆ ਬਾਈ ਦੋਨੋਂ ਹੀ। ਆ ਵੀ ਤੇ ਆ ਵੀ ਇੱਕੋ ਹੀ ਝੋਲੀ ਦੇ ਆ ਦੋਨੋਂ ਹੀ Kabootar. ਇੱਕ ਆਹ ਕੱਢਿਆ ਸੀ ਚਿੱਟਾ ਤੇ ਇੱਕ ਆਹ ਕੱਢਿਆ ਸੀ। ਲੋ ਜੀ ਬਾਬੇ, ਬੱਚਿਆਂ ਦੇ ਰੰਗ ਲਾਤਾ ਮੈਂ, ਠੀਕ ਆ। ਜਿਹੜੇ ਹੈਗੇ ਬਾਈ ਆਪਣੇ ਹਰੇ ਰੰਗ ਵਾਲੇ ਆ, ਹਰੇ ਪੋਟਿਆਂ ਤੇ ਲੱਗੇ ਜਿਨ੍ਹਾਂ ਦੇ ਆ ਹਰੇ ਪੋਟੇ ਆ ਨਾ, ਤੇ ਇਹ ਆਪਣੇ ਬਾਈ ਉਹੀ ਜਿਹੜੇ ਬੜਲੇ ਵਾਲੀ ਦੀ ਆਪਾਂ ਲਾਏ ਸੀ ਨਾ ਮਾਸੀ ਮੂਸੀ ਦੇ ਜੋੜੇ ਹਨਾ, ਜਿੱਦਾਂ ਵੀ ਸੇਮ ਟੂ ਸੇਮ ਜੋੜਾ ਬਣਾ ਕੇ ਹਰੇ ਰੰਗ ਵਾਲੇ ਉਹ ਆ ਗਏ। ਗੁਲਾਬੀ ਰੰਗ ਵਾਲੇ ਜਿਹੜੇ ਪੋਟਿਆਂ ਦੇ ਲੱਗੇ ਆ ਬਾਈ, ਇਹ ਆਪਣੀ ਬੜਲੇ ਵਾਲੀ ਦੇ ਆ ਗਏ, ਠੀਕ ਆ। ਤੇ ਅੱਜ ਇਹਨਾਂ ਦੇ ਸਿਰਾਂ ਦੇ ਰੰਗ ਲਾਇਆ ਲਾ ਗੁਲਾਬੀ ਹੋਈ, ਇਹ ਬਾਈ ਡੰਡਿਆਂ ਵਾਲੇ ਦੇ ਆ ਗਏ, ਠੀਕ ਆ। ਆ ਇੱਕ ਦੋ ਦੇ ਪੂਛਾਂ ਦੇ ਲਾਇਆ, ਇਹ ਬਾਈ ਆਪਣੇ ਉਹ ਜਿਹੜੇ ਸ਼ਿਕਾਰੀ ਆ ਹਜ਼ਾਰ ਵਾਲੇ ਜੋੜੇ ਦੇ ਚੀਨੇ ਜੇ ਹਨਾ, ਇਹ ਉਹਨਾਂ ਦੇ ਆ ਗਏ ਬਾਈ, ਠੀਕ ਆ। ਤੇ ਕਾਲੇ ਪੋਟਿਆਂ ਵਾਲੇ ਜਿਹਨਾਂ ਦੀਆਂ ਕਾਲੀਆਂ ਲਾਈਨਾਂ ਮਾਰੀਆਂ ਮੈਂ, ਉਹ ਜਿਹੜੀਆਂ ਆਹ ਜਿਹੜੀਆਂ ਇਦਾਂ ਆਹ ਜਿਹੜੀਆਂ, ਇਹ ਬਾਈ ਆਪਣੇ ਬੜਲੇ ਵਾਲੀ ਦੀ ਜਿਹੜੀ ਦਾਦੀ ਦੇ ਪੁੱਤ ਆ ਗਏ, ਦੋ ਤਿੰਨ ਬੱਚੇ ਉਹ ਆ ਗਏ ਬਾਈ, ਤਿੰਨ ਬੱਚੇ ਹੋਣੇ ਇਹ ਹਨਾ। ਤੇ ਆਹ ਆਪਣੀ ਭਰਤੀ ਜਿਹੜੀ ਐਤਕੀ ਇੰਨੀ ਕੁ ਭਰਤੀ ਹੋਈ ਬਾਈ, ਜ਼ਿਆਦਾ ਤਾਂ ਨਹੀਂ ਹੋਈ ਹਜੇ ਤੱਕ, ਠੀਕ ਆ। ਆਪਣੇ ਜੋਗੇ ਵਾਧੂ ਆ ਬਾਈ ਬੱਚੇ ਹਨਾ। ਇਹਨਾਂ ਚੋਂ ਤਾਂ ਦੋ ਤਿੰਨ ਬੱਚੇ ਲੱਗੇ ਵੀ ਨਹੀਂ ਹੈਗੇ, ਜਿਹੜੇ ਰਸਤੇ ਜਿਹੇ ਲੱਗੇ ਨਹੀਂਗੇ, ਤਿੰਨ ਬੱਚੇ ਨਹੀਂ ਇਹਨਾਂ ਚੋਂ ਲੱਗੇ, ਬਾਕੀ ਸਾਰੇ ਹੀ ਬੱਚੇ ਲੱਗੇ ਆ ਬਾਈ ਆ ਜਿੰਨੇ ਵੀ ਬੈਠੇ ਆ। ਦਸ ਕੁ ਬੱਚੇ ਹੋ ਗਏ ਆ, ਦਸ ਬਾਰਾਂ ਬੱਚੇ ਹਨਾ। ਤੇ ਇਹਨਾਂ ਨੂੰ ਹੁਣ ਬਸ ਰੋਕ ਦਿਆਂਗੇ, ਹੁਣ ਜੋੜੇ ਹੋਰ ਲਾਉਂਦੇ ਆ ਬੱਚੇ ਬੁੱਚੇ ਲੈਣ ਨੂੰ ਤੇ ਕਢਾਉਂਦੇ ਆ ਹਨਾ ਦੂਜੇ ਜੋੜਿਆਂ ਦੇ ਵੀ, ਜਿਨ੍ਹਾਂ ਦੇ ਆਪਣੇ ਕੋਲ ਬੱਚੇ ਹੈ ਨਹੀਂਗੇ। ਇਹਨਾਂ ਦੇ ਤਾਂ ਆ ਗਏ ਬਾਈ ਚਾਰ ਚਾਰ ਪੰਜ ਪੰਜ ਬੱਚੇ, ਇਹ ਜੋੜੇ ਹੁਣ ਰੋਕ ਹੀ ਦੇਵਾਂਗੇ। ਦੋ ਬੱਚੇ ਬਾਈ ਹੋਰ ਇਹ ਬੜਲੇ ਵਾਲੀ ਦੇ ਆ, ਮਤਲਬ ਪੰਜ ਬੱਚੇ ਹੋ ਜਾਣੇ ਆਪਣੇ ਕੋਲ ਬੜਲੇ ਵਾਲੀ ਦੇ, ਦੋ ਆ ਫਿਰਦੇ ਬਾਈ। ਇਹ ਕਾਲੀਆਂ ਦੇ ਬਣੂਗੇ ਜਿਸ ਤੱਕ ਮੇਰਾ ਅੰਦਾਜ਼ਾ, ਦੋਨੇ ਦੋ ਬੱਚੇ ਇਹ ਤੇ ਤਿੰਨ ਆਪਣੇ ਕੋਲ ਪਹਿਲਾਂ ਪਲੇ, ਇੱਕ ਸੂਰਜ, ਇੱਕ ਉਹ ਆਪਣੇ ਕੋਲ ਰੱਤਾ ਜਿਹਾ ਜਿਹੜਾ ਉੱਡਦਾ ਬਹੁਤ ਆ, ਇੱਕ ਕਾਲੀ ਅੱਖ ਦਾ ਸੀ ਬੱਚਾ, ਉਹ ਵੀ ਚੰਗਾ ਉੱਡਣ ਲੱਗ ਪਿਆ। ਦੋ ਬਾਈ ਆਹ
ਧੁੱਪ ਸੇਕੀ ਜਾਂਦੇ ਆ ਤੇ ਇਕੱਠੇ ਕੁੱਠੇ ਤਾਂ ਹੀ ਉਹ ਰੰਗ ਰੁੰਗ ਲਾਇਆ ਨਾ, ਉਹਦੇ ਕਰਕੇ ਹੁਣ ਉਡਾਰੀਆਂ ਹੀ ਉੱਦਾਂ ਮਾਰਨ ਡੇ ਸੀ ਬੱਚੇ ਸਾਰੇ। ਤੇ ਇਹਨਾਂ ਬੱਚਿਆਂ ਦੇ ਮੈਂ ਰੰਗ ਰੁੰਗ ਲਾ ਕੇ ਉੱਤੋਂ ਦੇਖੋ ਨਾ, ਇੱਥੋਂ ਵਧੀਆ ਦੀਦੇ ਬੱਚੇ, ਤੇ ਰੰਗ ਰੁੰਗ ਲਾਤਾ ਇਹਨਾਂ ਦੇ। ਕੋਈ ਸਮਝ ਨਹੀਂ ਬਾਈ, ਦਿਨੋਂ ਦਿਨ ਹੀ ਝੜ ਜਾਂਦੇ ਬੱਚੇ ਯਾਰ, ਜਿੱਦਾਂ ਹੁਣ ਰੰਗ ਸਾਫ਼ ਕਰਦੇ ਆ ਪਤਾ ਨਹੀਂ ਲੱਗਦਾ ਬਈ। ਆ ਜਿਹੜਾ ਆਪਣਾ ਸੂਰਜ ਹੀ ਲਾ ਲਓ, ਆਪ ਮੂਹਰੇ ਬੈਠਾ ਘੁੱਗੀ ਜਿਹੀ ਬਣ ਕੇ, ਇਹ ਪਤਾ ਹੀ ਨਹੀਂ ਸੀ ਲੱਗਦਾ ਹਨਾ ਵੀ ਚੇਂਜ ਹੋਣ ਲੱਗ ਪਿਆ ਸੀ, ਬਹੁਤ ਜਲਦੀ ਚੇਂਜ ਹੋਣ ਲੱਗ ਪਿਆ ਸੀ, ਹੋਰ ਹਿਸਾਬ ਦਾ ਬਣ ਗਿਆ। ਇਹਦੇ ਨਾਲ ਦੀ ਮਾਦੀ ਆਪਣੀ ਮਰੀ ਹੋਣੀ, ਉੱਦਾਂ ਦੀ ਸੇਮ ਉਹ ਕਾਪੀ ਬਣਨ ਲੱਗ ਪਿਆ ਸੀ ਇਹ। ਤੇ ਤਾਂ ਕਰਕੇ ਬਾਈ ਇਹਨਾਂ ਦੇ ਮੈਂ ਰੰਗ ਲਾ ਤੇ ਵੀ ਹੋਰ ਨਾ ਕਿਤੇ ਫੇਰ ਨਾ ਭੁੱਲ ਭੁੱਲ ਜਾਈਏ। ਵੱਡੇ ਤਾਂ ਨਹੀਂ ਭੁੱਲੀ ਦੇ ਕਦੀ ਵੀ, ਜਿੱਦਾਂ ਹੁਣ ਦਸ ਪਰ ਸਾਫ ਆ ਬਾਈ, ਇਹ ਤਾਂ ਮੈਂ ਕਹਿੰਦਾ ਹਜ਼ਾਰ ਕਬੂਤਰਾਂ 'ਚ ਵੀ ਸਿੱਟ ਦੋ ਤਾਂ ਵੀ ਆਪਾਂ ਚੇਤੇ ਕਰ ਲਾਂਗੇ। ਪਰ ਜਿੱਦਾਂ ਹੁਣ ਆਹ ਛੋਟੇ ਬੱਚੇ ਆ, ਇਹਨਾਂ ਨੇ ਦਿਨਾਂ 'ਚ ਬਾਈ ਹੁਣ ਰੰਗ ਚੇਂਜ ਕਰਨਾ, ਠੀਕ ਆ, ਪਤਾ ਨਹੀਂ ਲੱਗਣਾ, ਜਿੱਦਾਂ ਝੜ ਕੇ ਸਮਝ ਨਹੀਂ ਲੱਗਦੀ, ਫਿਰ ਵੱਡਾ ਬੱਚਾ ਹੋ ਜੇ ਨਾ ਫੇਰ ਨਹੀਂ ਪਤਾ ਲੱਗਦੀ। ਉੱਦਾਂ ਤਾਂ ਬਾਈ ਆਪਾਂ ਭਾਵੇਂ ਸੌ ਡੇਢ ਸੌ ਕੋਈ ਹਜ਼ਾਰਾਂ Kabootar ਹੋਵੇ, ਉਹ 'ਚੋਂ ਪਛਾਣ ਲਈਦਾ ਵੱਡਾ Kabootar ਤੇ ਵੀ ਆਪਣੀ ਨਸਲ ਦਾ ਹੀ ਆ ਹਨਾ। ਤੇ ਛੋਟਿਆਂ ਦਾ ਥੋੜ੍ਹਾ ਜਿਹਾ ਚੱਕਰ ਪੈ ਜਾਂਦਾ। ਹਾਂਜੀ ਬਾਬੇ, ਕੀ ਹਾਲ ਚਾਲ ਆ? ਤੇ ਆਪਾਂ ਜੋੜਾ ਲਾਉਣਾ ਬਾਈ ਇੱਕ ਹੋਰ ਲਾਉਣੇ, ਉਹਦਾ ਮੈਂ ਤਿੰਨ ਚਾਰ ਜੋੜੇ ਆ, ਤੁਹਾਨੂੰ ਮੈਂ ਜੋੜੇ ਦਾ ਸ਼ੌਂਕ ਕਰਾਉਣਾ ਬਾਈ। ਆ ਜਿਹੜੀ ਬਾਈ ਸ਼ੇਖੂਪੁਰ ਇੱਥੇ ਵਾਸ਼ਿੰਗ ਮਸ਼ੀਨ ਜਿੱਤੀ ਸੀ ਨਾ, ਉਹਦੀ ਪੱਠੀ ਆ। ਤੇ ਆ ਚੈੱਕ ਕਰੋ ਬਾਈ,
ਜਮਾ ਬਾਹਲੀ ਚੰਗੀ ਆ ਕਬੂਤਰੀ। ਰਿਕਾਰਡ ਤੁਹਾਨੂੰ ਮੈਂ ਦੱਸਿਆ ਹੋਇਆ ਪਹਿਲਾਂ ਕਿੰਨਾ ਉਡੀ ਹੋਈ ਹੈ ਹਨਾ, ਵੀ ਸੱਤ ਸੱਤ ਅੱਠ ਅੱਠ ਵਜੇ ਤੱਕ ਇਹ ਸ਼ਾਮਾਂ ਦੀ ਮਤਲਬ ਫੁੱਲ ਗਰਮੀ 'ਚ ਉਡੀ ਹੋਈ ਆ ਕਬੂਤਰੀ। ਇਹ ਮਤਲਬ ਸੇਮ ਜਿੱਦਾਂ ਆਪਾਂ ਬੜਦੇ ਵਾਲੀ ਤੇ ਜੋੜਾ ਬਣਾਇਆ, ਮਤਲਬ ਪਹਿਲਾਂ ਮਾਦੀਆਂ ਲਾ ਕੇ ਆਪਾਂ ਨਰਾਂ ਨਾਲ ਲਾਈਆਂ ਸੀ ਹਨਾ, ਹੁਣ ਨਰ ਉਹਨਾਂ ਦੀਆਂ ਜਿਹੜੇ ਜਿਹੜੇ ਆਪਾਂ ਉਹ ਮਾਦੀਆਂ ਨਾਲ ਨਰ ਲਾਏ ਸੀ, ਉਹਨਾਂ ਦੀਆਂ ਜਿਹੜੀਆਂ ਭੈਣਾਂ ਆ ਜਿੱਦਾਂ ਮਾਦੀਆਂ ਆ, ਹੁਣ ਉਹ ਦੂਜੀਆਂ ਆਪਾਂ ਬੜਲੇ ਵਾਲੀ ਦੇ ਜਿਹੜੇ ਨਰ ਬਣੇ ਆ ਉਹ ਲਾਉਣੇ ਬਾਈ ਇਹਨਾਂ ਨਾਲ, ਉਲਟ ਕਰਨਾ। ਮਤਲਬ ਪਹਿਲਾਂ ਇਹਨਾਂ ਦੇ ਨਰ ਲਾਏ ਸੀ ਉਹਨਾਂ ਨਾਲ ਜਾ ਕੇ, ਹੁਣ ਉਹਨਾਂ ਦੀਆਂ ਮਾਦੀਆਂ ਲਿਆ ਕੇ ਇਹਨਾਂ ਨਾਲ ਲਾਉਣੀਆਂ ਬਾਈ। ਸੇਮ ਜੋੜੇ ਬਣਾਉਣੇ, ਮਤਲਬ ਉਲਟ ਉਲਟ ਕਰ ਦੇਣੇ ਕੰਮ। ਪਹਿਲਾਂ ਨਰ ਲਾਏ ਸੀ ਮਾਦੀਆਂ ਨਾਲ, ਹੁਣ ਉਹਨਾਂ ਦੀਆਂ ਮਾਦੀਆਂ ਨਾਲ ਆਪਾਂ ਨਰ ਲਾ ਉਹਨਾਂ ਦੇ ਨਰਾਂ ਨਾਲ ਮਾਦੀਆਂ ਲਾ ਦੇਣੀਆਂ ਆਹ ਵਾਲੀਆਂ ਆਪਾਂ ਆਹ ਲਾਵਾਂਗੇ ਬਾਈ। ਤੇ ਦਿਖਾਈਆਂ ਤੁਹਾਨੂੰ ਮੈਂ ਉੱਦਣ ਹਨਾ, ਤਿੰਨ ਮਾਦੀਆਂ ਬਾਈ, ਤਿੰਨੇ ਲਾ ਦੇਣੀਆਂ, ਪਲਟ ਪਲਟ ਕੇ ਲਾ ਦੇਣੀਆਂ ਆ। ਇੱਕ ਇਹਦਾ ਸੇਮ ਭਰਾ ਆ, ਇੱਕ ਤੇ ਮੈਂ ਉਹੀ ਲਾਉਣਾ ਬਾਈ, ਠੀਕ ਆ। ਉਹ ਪਰ ਕਿਸੇ ਹੋਰ ਜੋੜੇ ਨਾਲ ਲਾਵਾਂਗੇ ਆਪਾਂ, ਠੀਕ ਆ। ਜਾਂ ਝਾਲਰ ਵਾਲੀ ਆਪਣੇ ਕੋਲ ਪਈ ਆ, ਉਹ ਵੀ ਲਾ ਸਕਦੇ ਆ। ਡੰਡਿਆਂ ਵਾਲੇ ਦੀਆਂ ਆਪਣੇ ਕੋਲ ਦੋ ਪਈਆਂ, ਉਹ ਵੀ ਲਾ ਸਕਦੇ ਆ, ਠੀਕ ਆ। ਸਾਰਿਆਂ ਨਾਲ ਮਤਲਬ ਤਾਂ ਸੈੱਟ ਬਹਿ ਜਾਣਾ ਬਾਈ। ਚਾਰ ਪੰਜ ਕਬੂਤਰੀਆਂ ਹੋਰ ਪਈਆਂ ਆ, ਠੀਕ ਆ, ਉਹ ਵੀ ਲਾਵਾਂਗੇ।
ਲਓ ਜੀ ਬਾਬੇ, ਕਰੋ ਸ਼ੌਂਕ ਬੱਚਿਆਂ ਦਾ। ਆ ਆਪਣਾ ਸੂਰਜੀ ਆ, ਸੂਰਜ ਆਉਂਦਾ ਪਛਾਣ ਚ ਬਈ, ਹੈ ਹੋ ਗਿਆ ਚੇਂਜ ਹੈ। ਤੇ ਆ ਇਹਦੇ ਭਾਈ ਭੂਈ ਆ ਸਾਰੀ। ਸੂਰਜ ਦਾ ਭਾਈ ਹੈਗਾ ਆ ਬਈ, ਆਹ ਦੇਖੋ, ਆ ਦੋਨੇ ਭਾਈ ਆ ਸੂਰਜ ਦੇ, ਆ ਲਾਲ ਚੀਨਾ ਤੇ ਉਹ ਆ ਆਪਣੇ ਡੰਡਿਆਂ ਵਾਲਿਆਂ ਦੇ, ਉਹ ਬੜਲੇ ਵਾਲੀ ਬਲੱਡ ਚੋਂ ਆ ਆਪਣੀ ਚੁਕੰਦਰ। ਲਿਆਓ ਡੱਕੀਏ ਇਹਨਾਂ ਨੂੰ ਹੁਣ ਬਾਈ। ਤੇ ਹੋ ਗਿਆ ਘੰਟਾ ਇਹਨਾਂ ਨੂੰ ਧੁੱਪ ਸੇਕਦਿਆਂ ਨੂੰ, ਹੁਣ ਡੱਕ ਜਾਣੇ ਮੈਂ, ਕਿਉਂਕਿ ਮੈਂ ਜਾਣਾ ਮਾੜਾ ਜਿਹਾ ਬਾਈ ਤੇ ਨਵੇਂ ਸ਼ਹਿਰ ਨੂੰ, ਨਵੇਂ ਸ਼ਹਿਰ ਨੂੰ ਜਾਣਾ ਤੇ ਇਹ ਪਿੱਛੋਂ ਹੋਰ ਨਾ ਬਿੱਲੀ ਬੁੱਲੀ ਆ ਕੇ ਕੰਮ ਖਰਾਬ ਕਰਦੇ ਬਈ। ਇਹਨਾਂ ਨਾਲੋਂ ਬੈਟਰ ਹੈ ਕਿ ਉਦੋਂ ਪਹਿਲਾਂ ਹੀ ਇਹਨਾਂ ਨੂੰ ਡੱਕ ਦਈਏ। ਲਓ ਵੀ ਕਹਿੰਦੇ ਹਰਵਿੰਦਰ ਵਾਕਈ ਸਿਰਾ ਕਰਾਉਣ ਨੂੰ ਆ ਚੜ ਗਿਆ ਸਿੰਗਲ ਜੇ ਤੇ, ਕੋਈ ਟਾਣੀ ਨਹੀਂ, ਕੋਈ ਕੁਛ ਨਹੀਂ, ਔਲੇ ਤੋੜਨ ਚੜ ਗਿਆ।
ਆ ਜਾ।
ਔਲੇ ਲੱਗੇ ਇੱਥੇ ਆਪਣੇ ਰੋਡ ਤੇ ਹੀ ਆ, ਜਿੱਦਾਂ ਪਿੰਡ ਵਾਲੇ ਤੇ, ਤੇ ਜਿਹੜੇ ਸਰਕਾਰੀ ਦਰਖਤ ਲੱਗੇ ਹੁੰਦੇ ਆ।
ਔਲੇ ਖਾਓ, ਵੇਟ ਘਟਾਓ।
ਆ ਰਹੇ ਹੋ, ਤੇਰੇ ਹੱਥ ਕੋਈ ਲੱਗਾ ਉੱਥੇ ਹੀ ਜਿੱਥੇ ਹੱਥ ਚੱਕਿਆ ਤੂੰ। ਆ ਰੇ ਇੱਧਰ
ਵਾਹ, ਮੋਰੇ ਹੀ ਮੋਰੇ ਹੀ ਉੱਥੇ ਟਾਣੀ ਤੇ।
ਹਾਂ ਦੇ।
ਉਹ ਮੋਰੇ ਤੇਰੇ ਚਾਰ ਪੰਜ ਲੱਗੇ ਇੱਕੋ ਜਗ੍ਹਾ ਤੇ ਉਹ।
ਕਹਿੰਦੇ ਔਲੇ ਦਾ ਖਾਦਾ ਤੇ ਸਿਆਣੇ ਦਾ ਕਿਹਾ ਬਾਅਦ ਚੋਂ ਪਤਾ ਲੱਗਦਾ। ਦਿਖਾਈ।
ਹਾਂ, ਔਲੇ ਖਾਓ, ਵੇਟ ਘਟਾਓ।
ਆ ਲੋ ਤਿੰਨ ਹੋਰ।
ਹਾਂ, ਦੇ ਇੱਕ ਹੋਰ ਉੱਤੇ।
ਹਰਵਿੰਦਰ ਆ ਕਹਿੰਦੇ ਚੋਬਰ ਆ, ਕਹਿੰਦੇ ਸਿਰਾ ਹੀ ਕਰਾਈ ਜਾਂਦਾ, ਉਹ ਚੜ ਗਿਆ ਉੱਤੇ।
ਰੋਕ ਲਾ ਖਰਾਬ।
ਹਰਵਿੰਦਰ ਓਏ।
ਲਓ ਜੀ ਬਾਬਿਓ, ਪਾਲਟੀਆਂ ਪਾਲਟੀਆਂ, ਡੱਬੇ ਨੇ ਵੀ ਲਾ ਲਵਾ ਲਏ ਆਂਡੇ, ਠੀਕ ਆ। ਡੱਬੇ ਨੇ ਵੀ ਲਵਾਇਆ ਤੇ ਬਾਈ ਸ਼ਾਹ ਨੇ ਤਾਂ ਮੈਂ ਤੁਹਾਨੂੰ ਸਵੇਰੇ ਦਿਖਾ ਹੀ ਦਿੱਤਾ ਸੀ, ਠੀਕ ਆ। ਤੇ ਬਾਕੀ ਮਿੱਟੀ ਮੁੱਟੀ ਪਾਉਣੇ ਟੋਕਰੀਆਂ ਦੀ ਤੇ ਮਾੜੇ ਮਾੜੇ ਖਾਨੇ ਸਾਫ਼ ਕਰਾਂਗੇ, ਤੇ ਸਾਫ਼ ਕਰਕੇ ਇਹਨਾਂ 'ਚ ਰੰਗ ਰੁੰਗ ਮਾਰਨਾ ਆ। ਮੈਂ ਕਹਿੰਦਾ ਹੁਣ ਇੱਕ ਝੋਲੀ ਪਲਾਈ ਲਈਏ। ਤੇ ਆਹ ਵੱਡੇ ਕਬੂਤਰ ਚਿੱਟੀ ਕਾਲੀ ਅੱਖ ਵਾਲੀ ਦੀ ਮਾਦੀ ਨੇ ਵੀ ਇੱਕ ਲਾ ਦਿੱਤਾ, ਠੀਕ ਆ। ਇਹਦੀ ਕਰਾਂਗੇ ਬਾਈ ਅੱਜ ਇੱਕ ਨਵੰਬਰ ਆ, ਤੇ ਸੌਰੀ ਇੱਕ ਨਵੰਬਰ ਕਹੀ ਜਾਂਦਾ, ਇੱਥੇ ਲਿਖਿਆ ਸੀ ਯਾਰ ਮੈਂ, ਰੁਕ ਜਾ ਤੁਹਾਨੂੰ ਦੱਸਦਾ ਕਿੰਨੀ ਨੂੰ ਇਹ ਇੱਕ ਨਵੰਬਰ ਕਹੀ ਜਾਂਦਾ, ਕਿੱਦਣ ਦਿੱਤਾ, ਉੱਨੀ ਨੂੰ। ਫੋਨ ਤੇ ਨਹੀਂ ਦੇਖਿਆ ਵੀ ਇਹ ਤਰੀਕ ਕਿੰਨੀ ਆ, ਕਾਰਡ ਤੇ ਦੇਖਣ ਦੇ ਜਿਹੜੇ ਲਿਖ ਕੇ ਰੱਖੀ ਦੀ ਆ ਨਾ, ਇੱਦਾਂ ਇੱਦਾਂ ਲਿਖ ਕੇ ਰੱਖੀ ਦੇ ਬਾਈ ਕਿੰਨੀ ਤਰੀਕ ਨੂੰ ਦਿੱਤੇ ਕਿੰਨੀ ਨੂੰ ਨਹੀਂ, ਠੀਕ ਆ। ਉੱਨੀ ਨਵੰਬਰ ਨੂੰ ਇਹਨੇ ਦਿੱਤੇ ਆ ਤੇ ਪੱਚੀ ਛੱਬੀ ਜਾਂ ਸਤਾਈ ਨੂੰ ਦੇਖਾਂਗੇ ਚੈੱਕ ਕਰਕੇ ਕੀ ਬਣਦਾ, ਠੀਕ ਹੈ ਜੀ। ਤੇ ਇਹਨੇ ਵੀ ਲਾਏ ਹੋਏ ਆ ਬਾਈ, ਉਹ ਪਰਲੇ ਕਬੂਤਰ ਨੇ ਆ ਤਾਂ ਕਬੂਤਰੀ ਇਹਦੀ ਬੈਠੀ ਜਾ ਕੇ ਉੱਧਰ, ਠੀਕ ਆ। ਤੇ ਉਹਦੀ ਕਬੂਤਰੀ ਬਾਈ ਉਹ ਥੱਲੇ ਬੈਠੀ ਆ।
ਤੇ ਆ ਜਿਹੜੀ ਕਾਲੇ ਹਰੇ ਢਿੱਡ ਵਾਲੀ ਆ, ਇਹਦਾ ਜੋੜਾ ਆਇਆ ਬਾਈ, ਇਹਨਾਂ ਦਾ ਇੱਕ ਆਂਡਾ ਖਰਾਬ ਹੋ ਗਿਆ। ਤੇ ਇਹ ਹੁਣ ਪਤੰਦਰ ਦੇਖੋ ਕਦੋਂ ਦਿੰਦੀ ਆਂਡੇ ਹਨਾ। ਇੱਕ ਤਾਂ ਆਂਡਾ ਇਹਦਾ ਕੱਚਾ ਨਿਕਲ ਗਿਆ ਕੱਲ, ਇਹ ਮਤਲਬ ਅੱਸੀ ਕੁ ਪਚਾਸੀ ਪਰਸੈਂਟ ਆਂਡਾ ਬਣਿਆ ਸੀ। ਪਹਿਲਾਂ ਤਾਂ ਬਾਈ ਬਣਦਾ ਹੀ ਨਹੀਂ ਸੀ, ਜਮਾ ਹੀ ਨਹੀਂ ਬਣਦਾ ਸੀ ਆਂਡਾ, ਠੀਕ ਆ। ਹੁਣ ਤਾਂ ਫੇਰ ਵੀ ਇਹਦਾ ਪਤਾ ਕੀ ਚੱਕਰ ਆ ਬਾਈ, ਇਹਦੇ ਨਾ ਅੱਗੇ ਦੋ ਤਿੰਨ ਵਾਰੀ ਆਂਡਾ ਵੱਡਾ ਕਰ ਇਹਦਾ ਆਂਡਾ ਘੁੰਮਿਆ, ਇਹਦੇ ਕੋਲ ਆਂਡਾ ਨਹੀਂ ਦੇ ਹੋਇਆ ਬਾਈ। ਫੜ ਕੇ ਨਾ ਚੰਗੀ ਤਰ੍ਹਾਂ ਦੋ ਵਾਰੀ ਆਂਡੇ ਕੱਢੇ ਬਾਈ। ਹੁਣ ਮੈਨੂੰ ਕਿਤੇ ਨਾ ਕਿਤੇ ਦੋ ਤਿੰਨ ਵਾਰੀ ਕੱਢਿਆ, ਤਿੰਨ ਵਾਰੀ ਆਪਰੇਸ਼ਨ ਕਰਕੇ ਤਾਂ ਆਂਡਾ ਕੱਢਿਆ ਤਾਂ ਫਸ ਜਾਂਦਾ ਸੀ ਅੰਦਰ। ਜਾਂ ਤਾਂ ਡਰਦੀ ਕੱਚਾ ਲਾਈ ਜਾਂਦੀ ਆ, ਠੀਕ ਆ, ਜਾਂ ਫਿਰ ਬਾਈ ਜਿਹੜੀ ਆਪਾਂ ਮਤਲਬ ਉਹ ਕੱਟ ਕੇ ਚੀਰਾ ਲਾ ਕੇ ਕੱਢਦੇ ਸੀ ਆਂਡਾ, ਜਾਂ ਤਾਂ ਬਾਈ ਉਹ ਫਿਰ ਆਪਣੇ ਕੋਲ ਜਾਂ ਤਾਂ ਕੋਈ ਗਲਤ ਮਲਤ ਹੋ ਗਿਆ ਕੰਮ, ਠੀਕ ਆ। ਜਿਹੜੇ ਆਂਡੇ ਆ ਆਂਡਾ ਕਿਉਂਕਿ ਟੋਕਰੀ 'ਚ ਵੀ ਨਹੀਂ ਦਿੰਦੀ, ਜੇ ਕਬੂਤਰੀ ਨੇ ਦੇਣਾ ਹੋਵੇ ਨਾ ਟੋਕਰੀ 'ਚ ਦਵੇ ਬਾਈ। ਕਈ ਵੇਲੇ ਇੱਥੇ ਥੱਲੇ ਡਿੱਗਿਆ ਹੁੰਦਾ, ਥੱਲੇ ਦੇ ਜਾਂਦੀ, ਕਈ ਵੇਲੇ ਇੱਥੇ ਹੀ ਦੇ ਜਾਂਦੀ। ਮੈਨੂੰ ਤਾਂ ਕੋਈ ਹੋਰ ਸੀਨ ਪੈ ਗਿਆ ਲੱਗਦਾ ਬਾਈ, ਠੀਕ ਆ। ਇਹਦੇ 'ਚ ਉੱਦਾਂ ਦੀ ਕੋਈ ਪ੍ਰੋਬਲਮ ਹੈ ਨਹੀਂ, ਤੇ ਕਿਉਂਕਿ ਜੇ ਆਂਡਾ ਇੰਨਾ ਬਣਿਆ ਸੀ ਤੇ ਬਾਈ ਫੁੱਲ ਬਣ ਸਕਦਾ ਸੀ ਹਨਾ। ਤੇ ਕਿਤੇ ਨਾ ਕਿਤੇ ਆਪਣੀ ਉਹ ਕੋਈ ਗਲਤੀ ਹੋ ਗਈ ਆ ਜਦੋਂ ਆਪਾਂ ਤਿੰਨ ਚਾਰ ਵਾਰੀ ਇੱਦਾਂ ਆਂਡਾ ਮਤਲਬ ਘੁੰਮਿਆ ਹੋਇਆ ਕੱਢਿਆ ਨਾ, ਮੇਰੇ ਹਿਸਾਬ ਨਾਲ ਕਿ ਜਿਹਦੇ ਵਿੱਚੋਂ ਆਂਡਾ ਥੈਲੀ 'ਚ ਹੁੰਦਾ ਨਾ, ਉਹਨੂੰ ਚੀਰਾ ਚੂਰਾ ਬਾਈ ਦੋ ਤਿੰਨ ਵਾਰੀ ਜਿਹੜਾ ਲਾਇਆ ਆਪਾਂ ਕੱਢਿਆ, ਉੱਦਾਂ ਨਿਕਲਦਾ ਹੀ ਨਹੀਂ ਸੀ, ਠੀਕ ਆ। ਤੇ ਉੱਥੇ ਕੋਈ ਨਾ ਕਿਤੇ ਗੇਮ ਪੈ ਗਈ ਆ। ਬਾਕੀ ਕੋਈ ਨਹੀਂ, ਦੇਖਦੇ ਆ ਕੀ ਬਣਦਾ ਹਨਾ। ਐਤਕੀ ਹੋਰ ਆਂਡੇ ਕਰਾਂਗੇ ਤੇ ਕੋਈ ਨਾ ਕੋਈ ਐਕਸਪੈਰੀਮੈਂਟ ਹੋਰ ਵੀ ਕਰਾਂਗੇ ਕਰਾਂਗੇ ਆਂਡੇ ਲਵਾਵਾਂਗੇ ਇਸ ਕਬੂਤਰੀ ਦੇ ਬਾਈ। ਨਹੀਂ ਤਾਂ ਇਹਦੀ ਭੈਣ ਸਕੀ ਆਪਣੇ ਕੋਲ ਝਾਲਰਾਂ ਵਾਲੀ ਪਈ ਆ ਨਾ, ਜਿਹੜੀ ਸਕੀ ਭੈਣ ਇਹਦੀ ਝਾਲਰਾਂ ਵਾਲੀ ਆ ਬਈ, ਠੀਕ ਆ। ਉਹ ਫੇਸ ਕਬੂਤਰ ਨਾਲ ਲਾ ਦਾਂਗੇ ਤੇ ਕਬੂਤਰੀ ਨੂੰ ਤੋੜ ਲਾਂਗੇ, ਹੋਰ ਕੀ ਕਰ ਸਕਦੇ ਬਈ ਹਨਾ, ਇਹੀ ਹੱਲ ਆ। ਆਹ ਕਬੂਤਰੀ ਸੀ ਉਹਦਾ, ਇਹਦੀ ਜਿਹੜੀ ਭੈਣ ਆ ਸਕੀ ਉਹ ਝਾਲਰਾਂ ਵਾਲੀ ਆ ਬਈ। ਲੋ ਜੀ ਬਾਬੇ, ਕਣਕ ਧੋ ਕੇ ਰੱਖਤੀ ਮੈਂ, ਤੇ ਹੁਣ ਸੁੱਕ ਜੂਗੀ ਤੇ ਫਿਰ ਪਾ ਪੂ ਦੇਵਾਂਗੇ ਚੰਗੀ ਤਰ੍ਹਾਂ ਹਨਾ। ਤੇ ਚਿੜੀਆਂ ਦਾ ਵੀ ਬਾਈ ਕਰਨਾ ਯਾਰ ਮੈਂ ਹਨਾ, ਇੱਕ ਦੋ ਦਿਨ ਦੇ ਵਿੱਚ ਵਿੱਚ ਬਾਈ ਬਣਾਉਣਾ ਆ, ਕੋਈ ਗਾਂਹ ਠੰਡ ਹੁੰਦੀ ਪਈ ਆ, ਇੱਥੇ ਠਰਨਗੀਆਂ ਲੋਹੇ ਦੇ ਵਿੱਚ ਹਨਾ। ਤੇ ਇਹਨਾਂ ਦਾ ਕੋਈ ਨਾ ਕੋਈ ਸੀਨ ਬਣਾਈਏ ਜਿਹਦੇ ਵਿੱਚ ਠਰਨ ਘੱਟ ਹੋਵੇ। ਉੱਦਾਂ ਥੱਲੇ ਤਾਂ ਚਲੋ ਮੈਂ ਮਿੱਟੀ ਮੁੱਟੀ ਪਾਤੀ ਆ, ਨਹੀਂ ਠਰਨ ਦਾ ਕੋਈ ਨੁਕਸਾਨ ਹੈ ਨਹੀਂ। ਤੇ ਇਹਨਾਂ 'ਚੋਂ ਵੀ ਕਬੂਤਰੀਆਂ ਬਾਈ ਜਿਹੜੀਆਂ ਜੋੜੇ ਲਾਉਣ ਵਾਲੀਆਂ ਉਹ ਵੀ ਲਾਉਣੀਆਂ ਹਨਾ। ਇੱਕ ਦੋ ਕਬੂਤਰੀਆਂ ਆ, ਇੱਕ ਡੱਬੇ ਦੀ ਮਾਂ ਆ, ਇੱਕ ਕਰੀਮਪੁਰ ਵਾਲੀ ਦੀ ਜਿਹੜੀ ਧੌਣ ਘਮਾਉਂਦੀਆਂ ਹਲਕੀ ਹਲਕੀ ਹਨਾ, ਉਹਨਾਂ ਨੂੰ ਵੈਰੀਵਾਨ ਦਾ ਟੀਕਾ ਸਰਿੰਜਾ ਹੈ ਨਹੀਂ ਮੇਰੇ ਕੋਲ ਹੋਣੀ, ਤੇ ਖੁੱਡਾ ਵੀ ਸਾਫ਼ ਕਰਨ ਵਾਲਾ ਬਈ। ਇਹ 'ਚ ਆਹੀ ਆ ਪੰਜ ਛੇ ਮਾਦੀਆਂ ਹਨਾ, ਖੁੱਡਾ ਘੱਟੇ ਪਰਪੁਰ ਜਿਹੀ ਆ, ਤੇ ਉਹ ਸਾਫ਼ ਕਰ ਦਾਂਗੇ। ਤੇ ਜੋੜੇ ਹੁਣ ਬਾਕੀ ਕੱਲ੍ਹ ਲਾਵਾਂਗੇ, ਠੀਕ ਆ। ਤੇ ਆਹ ਜਿਹੜੇ ਬੱਚੇ ਆ ਬਾਈ, ਛੋਟੇ ਬੱਚੇ ਜਿੰਨੇ ਵੀ ਆ ਹਨਾ, ਇਹਨਾਂ ਦਾ ਕੱਲ੍ਹ ਨੂੰ ਖੁੱਡਾ ਸੈਪਰੇਟ ਕਰ ਦੇਣਾ ਇਕੱਲਾ ਹੀ, ਠੀਕ ਆ। ਜਿਹੜੀਆਂ ਮਾਦੀਆਂ ਆਪਾਂ ਇਹਨਾਂ ਚੋਂ ਵੀ ਨਸਲ ਨੂੰ ਰੋਕਣੀਆਂ ਤੇ ਉਧਰਲੀਆਂ ਵੀ ਜਿਹੜੀਆਂ ਸਾਰੀਆਂ ਚੱਕ ਕੇ ਉਹ ਬਾਈ ਉਹ ਖੁੱਡੇ 'ਚ ਸ਼ਾਇਦ ਮੈਂ ਹੁਣੇ ਹੀ ਕਰ ਦੇਵਾਂ, ਠੀਕ ਆ। ਜਿਹੜੀਆਂ ਆਪਾਂ ਇਹਨਾਂ ਚੋਂ ਵੀ ਜੋੜੇ ਲਾਉਣੀਆਂ ਆ, ਬਸ ਰੱਖਣੀਆਂ ਕਿਹੜੀਆਂ ਇੱਧਰ ਅੜਾਵੀਆਂ, ਠੀਕ ਆ, ਜਿਹੜੇ ਆਪਾਂ ਛੱਡਣੇ ਬਾਜੀ। ਉੱਪਰ ਜਿਹੜੇ ਆਪਣੇ ਨਾਰੇ ਆ ਖੁੱਡੇ ਦੇ ਵਿੱਚ, ਉਹ ਵੀ ਬਾਈ ਜਿਹੜੇ ਆਪਣੇ ਮਤਲਬ ਵੱਡੇ ਨਾਰੇ ਆ ਨਾ, ਤੇ ਜਿਹੜੇ ਆਪਾਂ ਜੋੜਿਆਂ 'ਚ ਪਾਉਣੇ ਸੋਰੀ, ਉਹ ਚੱਕ ਕੇ ਆਪਾਂ ਇੱਕ ਖੁੱਡੇ 'ਚ ਕਰ ਦੇਣੇ। ਤੇ ਬਾਈ ਜਿਹੜੇ ਅਡਾਵੇ ਰੱਖਣੇ ਆ ਉਹ ਇੱਕ ਖੁੱਡੇ, ਆਪਾਂ ਨੂੰ ਪਤਾ ਹੋਵੇ ਵੀ ਆਪਣੇ ਕੋਲ ਬਾਜੀ ਛੱਡਣ ਨੂੰ ਆਹ ਜਾਨਵਰ ਪਏ ਆ ਤੇ ਇੰਨੇ ਕੁ ਆਪਾਂ ਕਬੂਤਰ ਬਾਜੀ ਛੱਡਣੇ ਆ, ਠੀਕ ਆ। ਤੇ ਐਵੇਂ ਕਾਹਨੂੰ ਟਾਈਮ ਖਰਾਬ ਕਰਨਾ। ਆਹ ਜਿਹੜੀ ਡੰਡੇ ਵਾਲੇ ਦੀ ਜਿਹੜੀ ਆ ਬੈਠੀ ਆ ਹਨਾ, ਡੰਡੇ ਵਾਲਾ ਜਿਹੜਾ ਇੱਦਾਂ ਦਾ ਸੀ, ਬਸ ਇੰਨਾ ਵੀ ਉਹਦੇ ਸਰੀਰ ਤੇ ਲਾਲ ਚੀਨੇ ਪਰ ਸੀਗੇ, ਧੌਣ ਇੱਦਾਂ ਦੀ ਸੀ, ਅੱਖ ਇੱਦਾਂ ਦੀ ਸੀ, ਬਹਿਣੀ ਇੱਦਾਂ ਦੀ ਸੀ, ਨੋਕ ਇੱਦਾਂ ਦੀ ਸੀ, ਠੀਕ ਆ, ਸਿਰ ਸੁਰ ਸਾਰਾ ਕੁਝ ਇਹੀ ਚੀਜ਼ ਸੀ, ਸੇਮ ਟੂ ਸੇਮ ਹਨਾ। ਜਿਹੜੇ ਗਿੱਚੀ ਦੇ ਵਾਲ ਵਾਲ ਤੱਕ ਵੀ ਸੇਮ ਸੀ,
ਜਿਹੜੇ ਇਕੱਠੇ ਹੁੰਦੇ ਨਾ ਉੱਪਰ ਜਾ ਕੇ ਇਹਨਾਂ ਦੇ, ਮਤਲਬ ਸੇਮ ਟੂ ਸੇਮ ਗੁੱਤ ਜੀ ਬਣਾਉਂਦੇ ਆ ਜਿਹੜੇ ਕਬੂਤਰਾਂ ਨਾ, ਇਹ ਵਾਲ ਇਕੱਠੇ ਕਰਕੇ ਪਿੱਛੋਂ ਗੁੱਤ ਜੀ ਬਣਦੀ ਇਹਨਾਂ ਕਬੂਤਰਾਂ ਦੀ। ਤੇ ਇਹ ਇਹ ਸੇਮ ਹੀ ਸੀ, ਮਤਲਬ ਉਹੀ ਚੀਜ਼ ਹਨਾ। ਤੇ ਇਹ ਵਾਲੀ ਇਹਨਾਂ ਆਹ ਲਾ ਕੇ ਦੇਖਾਂਗੇ ਦੋ ਚਾਰ ਵਾਰੀ ਛੱਡ ਕੇ, ਜੇ ਆਉਂਦੀ ਢਾਂਗੀ ਤੇ ਠੀਕ ਆ, ਠੀਕ ਆ, ਤਾਂ ਫੇਰ ਕਬੂਤਰੀ ਰੱਖ ਲਾਂਗੇ ਡਾਉਣ ਨੂੰ। ਜਿਹੜੀ ਦੂਜੀ ਆ ਕਾਲੇ ਸਿਰ ਵਾਲੀ, ਇੱਥੇ ਇੱਕ ਬੈਠੀ ਹੋਣੀ ਕਿਤੇ ਨਾ, ਉਹ ਥੱਲੇ ਬੈਠੀ ਆ, ਉਹ ਰੱਖ ਲਾਂਗੇ ਬਾਈ ਫੇਰ ਜੋੜੇ ਪਾਉਣ ਨੂੰ ਹਨਾ। ਆਹ ਘਰ ਦੇ ਸਾਗ ਜੇ ਬਣਾਉਣ ਲੱਗੇ ਸੀ ਤੇ ਉਹਨਾਂ ਨੇ ਮੇਥੀ ਮੂਥੀ ਵੱਢੀ ਤੇ ਉਹਦੇ ਚ ਘਾਹ ਬੜਾ ਸੀ ਹਨਾ, ਤੇ ਘਾਹ ਪਾ ਦਿੰਦੇ ਬਾਈ ਇਹਨਾਂ ਨੂੰ, ਇਹਨਾਂ ਨੇ ਖੁਸ਼ ਹੋ ਕੇ ਬਾਈ ਖਾ ਜਾਣਾ। ਵਿੱਚ ਹੀ ਮੇਥੀ ਮੂਥੀ ਆ, ਵਿੱਚ ਹੀ ਘਾਹ ਆ ਹਨਾ, ਬਹੁਤ ਖੁਸ਼ ਹੋ ਕੇ ਖਾਂਦੇ ਆ। ਇਹਨਾਂ ਦਾ ਪਾਣੀ ਧੋਣਾ ਮੈਂ, ਪਾਣੀ ਧੋ ਕੇ ਬਦਲਦਾ ਹੁਣ, ਰਾਤ ਕੱਲ੍ਹ ਬਦਲਿਆ ਨਹੀਂ ਮੈਂ, ਕੱਲ੍ਹ ਟਾਈਮ ਨਹੀਂ ਲੱਗਾ ਬਾਈ, ਠੀਕ ਆ। ਤੇ ਆਹ ਖੁੱਡਾ ਹੁਣ ਬਾਈ ਸਾਫ਼ ਸੂਫ ਕਰਕੇ ਚੰਗੀ ਤਰ੍ਹਾਂ, ਠੀਕ ਆ, ਉਦਣ ਦੀ ਫੀਡ ਜੀ ਉੱਦਾਂ ਹੀ ਖਿਲਰੀ, ਕਿਉਂਕਿ ਇੱਧਰੋਂ ਕਬੂਤਰ ਚੱਕ ਲਏ ਸੀਗੇ ਤੇ ਟਰੇ ਨੂੰ ਇਹਨੇ ਲੱਤ ਮਾਰੀ ਤੋਂ ਖਿਲਾਰਤੀ ਆ, ਟਰੇ ਅੰਦਰ ਸਿੱਟਤੀ ਗਰਬਾਜ ਜਦੋਂ ਲੁਕਣ ਵੀ ਜੀ ਇੱਥੇ ਖੇਡਦਾ ਸੀ। ਆ ਵੀ ਬਾਈ ਸਫਾਈ ਕਰਕੇ ਚੰਗੀ ਤਰ੍ਹਾਂ, ਠੀਕ ਆ, ਖੁੱਡੇ 'ਚ ਕਰਾਂਗੇ ਰੰਗ ਤੇ ਆ ਜਿੰਨਾ ਗੰਦ ਗੁੰਦ ਸਾਰਾ ਚੱਕ ਲੈਣਾ, ਠੀਕ ਆ। ਬੱਚੇ ਪਾਲੇ, ਤੁਹਾਨੂੰ ਪਤਾ ਖੁੱਡੇ 'ਚ ਬੱਚੇ ਪਲਾਏ ਸੀ, ਉਹਦੇ ਕਰਕੇ ਆ ਟੋਕਰੀ ਲਿਬੜੀ ਆ ਜਾਲੀ ਹਨਾ। ਇਹ ਜਾਲੀ ਸਾਫ਼ ਕਰਕੇ ਬਾਈ ਛੋਟੇ ਖੁੱਡੇ 'ਚ ਲੈ ਜਾਣੀ ਉੱਧਰ, ਤੇ ਛੋਟੇ ਖੁੱਡੇ ਲਈ ਆ ਕੇ ਬਾਈ ਇਹ 'ਚ ਲਾਵਾਂਗੇ ਆਪਾਂ ਆਪਣੀ ਇੱਕ ਚਾਰ ਜੋੜੀਆਂ ਲੱਗਦੀਆਂ ਇਹ 'ਚ, ਠੀਕ ਆ। ਇੱਕ ਬੜਲੇ ਵਾਲੀ, ਇੱਕ ਡੰਡਿਆਂ ਵਾਲੀ, ਇਹ ਬੜਲੇ ਵਾਲੀ ਦੀ ਜਿਹੜੀ ਦਾਦੀ ਦੂਦੀ ਆ, ਮਤਲਬ ਬੜਲੇ ਵਾਲੀ ਦਾਦੀ ਜਿਹੜੀ, ਇੱਕ ਉਹਦਾ ਜੋੜਾ, ਇੱਕ ਬਾਈ ਡੰਡਿਆਂ ਵਾਲੀ ਦਾ, ਠੀਕ ਆ। ਇੱਕ ਹੋਰ ਆਪਾਂ ਜਿਹੜਾ ਬੜਲੇ ਵਾਲੀ ਦੇ ਬਲੱਡ 'ਚੋਂ ਜੋੜਾ ਲਾਇਆ ਸੀ ਇੱਕ ਉਹ, ਤੇ ਇੱਕ ਜੋੜਾ ਹੋਰ ਲਾਉਣਾ ਬਾਈ, ਠੀਕ ਆ। ਚਾਰ ਜੋੜੀਆਂ ਲੱਗ ਜਾਣੀਆਂ ਇਹਦੇ ਵਿੱਚ, ਬਹੁਤ ਸੋਹਣੀਆਂ, ਤੇ ਅੱਠ ਬੱਚੇ ਵੀ ਬਾਈ ਨਿਕਲਦੇ ਤੇ ਗੱਲਬਾਤ ਆ, ਠੀਕ ਆ। ਇਹ ਲਾ ਦਾਂਗੇ ਉਧਰ ਚੱਕ ਕੇ, ਇੱਧਰ ਛੱਡਾਂਗੇ ਬਾਈ ਮਾਦੀਆਂ ਵੱਡੀਆਂ ਸਾਰੀਆਂ ਹੀ। ਤੇ ਇਹਨੂੰ ਚੰਗੀ ਤਰ੍ਹਾਂ ਰੰਗ ਕਰਕੇ ਦੇਖਦੇ ਆ, ਇੱਧਰ ਨਾ ਹੋਇਆ ਨਾ ਇੱਧਰ ਟੋਕਰੀਆਂ ਲਵਾ ਕੇ ਅਗਲੇ ਵਾਰੀ ਇੱਧਰ ਜੋੜੇ ਲਾਇਆ ਕਰਨੇ ਬਾਈ। ਇੱਧਰ ਘੱਟੋ ਘੱਟ ਵੀਹ ਤੋਂ ਪੱਚੀ ਜੋੜੇ, ਪੱਚੀ ਤੀਹ ਜੋੜੇ ਆਰਾਮ ਨਾਲ ਲੱਗਣੇ ਇਸ ਖੁੱਡੇ 'ਚ, ਵੱਡਾ ਖੁੱਡਾ ਆ ਇਹ ਪੂਰਾ ਹਨਾ। ਤੇ ਇੱਥੋਂ ਟੋਕਰੀਆਂ ਲਾ ਕੇ ਇੱਦਾਂ ਪੂਰੇ ਸਾਰੇ ਪਾਸੇ ਹੀ, ਤੇ ਨਾਲੇ ਜਾਲ ਲੱਗਾ ਮੂਹਰੇ, ਆਹ ਜਾਲ ਵੱਡਾ ਕਰ ਦਾਂਗੇ ਅਗਲੇ ਸਾਲ। ਇਹ ਚਿੜੀਆਂ ਦਾ ਆਪਾਂ ਇੱਥੋਂ ਚੱਕ ਲੈਣਾ, ਜਾਲ ਪਰਾਂ ਨੂੰ ਲੈ ਜਾਣਾ, ਹੋਰ ਵੱਡਾ ਜਾਲ ਅੱਗੇ ਨੂੰ ਵੀ ਥੋੜ੍ਹਾ ਜਿਹਾ ਵਧਾ ਦਾਂਗੇ ਤੇ ਪਿੱਛੇ ਉਧਰ ਨੂੰ ਵੀ ਲੈ ਜਾਂਗੇ ਹਨਾ। ਤੇ ਇੱਥੇ ਵੀ ਆਪਣੇ ਜਿਹੜੇ ਦਾਣੇ ਦੂਣੇ ਪਾਉਣ, ਜਿੱਦਾਂ ਦਾਣਾ ਦੂਣਾ ਪਾਉਣ ਨੂੰ ਵੀ ਬਾਹਰ ਵਧੀਆ, ਤੇ ਸਾਰਾ ਕੁਝ ਵਧੀਆ ਬਣ ਜਾਣਾ ਇੱਥੇ ਆਪਣਾ। ਬਾਕੀ ਤੁਸੀਂ ਸਲਾਹ ਦਿਓ ਵੀ ਇੱਧਰ ਜੋੜੇ ਲਾਉਣੇ ਆਪਣੇ ਸਹੀ ਆ ਜਾਂ ਕਿੱਦਾਂ ਹਨਾ। ਇੱਧਰ ਲਾਈਏ, ਮੈਂ ਕਹਿੰਦਾ ਬੈਸਟ ਆ। ਇੱਕ ਤਾਂ ਲੈਂਟਰ ਬਹੁਤ ਮੋਟਾ, ਇੱਥੇ ਠਰਦਾ ਠੁਰਦਾ ਵੀ ਨਹੀਂ ਤੇ ਤਪਦਾ ਵੀ ਨਹੀਂ, ਇਹ ਆਪਣਾ ਬੈਸਟ ਰਹੂਗਾ ਮੇਰੇ ਹਿਸਾਬ ਨਾਲ ਬੱਚੇ ਬੁੱਚੇ ਪਲਾਉਣ। ਰਵਿੰਦਰ ਨਾਰੀਅਲ ਛਿੱਲ ਕੇ ਦੇ ਗੁਰਬਾਜ ਨੂੰ ਪਾਣੀ ਪੀਵੇ ਹਨਾ, ਦੇਖਿਓ ਛਿੱਲਦਾ।
ਕੱਚੀ ਗਰੀ ਆ, ਕੱਚੀ ਗਰੀ ਆ।
ਨਹੀਂ ਨਹੀਂ ਛਿੱਲ ਛਿੱਲ ਥੱਲੇ ਜੇ ਰੰਗ ਲੱਥਾ ਨਾ ਬਨੇਰੇ ਤੋਂ ਮੈਂ ਤੈਨੂੰ ਲਾ ਦੇਣਾ।
ਹਾਂ ਲੈ, ਮੈਂ ਛਾਲ ਮਾਰ ਦੇਣੀ ਉਦਾਂ ਹੀ।
ਮਾਰ ਦੇ।
ਤੁਹਾਡਾ ਨਾਂ ਲੈ ਕੇ ਇੱਥੇ ਖੱਤ ਲਿਖ ਜਾਣਾ,
ਕਾਹਦਾ?
ਗੋਪੀ ਨੇ ਫੋਰਸ ਕੀਤਾ।
ਉਹ ਕੋਈ ਤਾਂ ਕੰਮ ਸਿਰੇ ਲਾ ਦੇ।
ਆ ਜਾਓ ਲਾਵਾਂ ਸਿਰੇ। ਹਾਂ, ਹੁਣ ਆਪਣਾ ਕੰਮ ਕਰੋ ਬਈ।
ਆਈ ਨੇ ਕੱਟਿਆ ਠੀਕ ਹੈ ਇੰਨਾ ਕੁ, ਮਤਲਬ ਪੰਜ ਸੱਤ ਮਿੰਟ ਲਾਏ ਠੀਕ ਆ।
ਨਾ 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 ਨਾ।
ਤੇ ਹੁਣ ਆ ਮੈਂ ਲੱਗਾ ਕੱਟਣ ਠੀਕ ਆ, ਆ ਚੈੱਕ ਕਰ ਲਓ।
ਆ ਲੈ ਕੱਟਿਆ ਗਿਆ ਜੀ।
ਉਹ ਲੈ, ਤੁਸੀਂ ਰਾਤ ਹੀ ਕਰਾਤੀ।
ਚਲੋ ਦੁਕਾਨ ਕੀ, ਕੰਮ ਕਰਨ ਦਾ ਤਰੀਕਾ ਹੋਣਾ ਚਾਹੀਦਾ ਜਿਹੜਾ ਤੇਤੋਂ ਹੈ ਨਹੀਂ।
ਤੁਸੀਂ ਦੁਕਾਨ ਹੀ ਲਾ ਲਓ। ਤੁਸੀਂ ਦੁਕਾਨ ਲਾ ਲਓ
ਹਾਂਜੀ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ? ਤੇ ਲਓ ਬਾਬਿਓ, ਕਮੈਂਟਾਂ ਦੇ ਜਵਾਬ ਦਈਏ ਤੁਹਾਡੇ, ਠੀਕ ਆ? ਜਿੰਨੇ ਵੀ ਕਮੈਂਟਾਂ ਦੇ ਜਵਾਬ ਰਹਿੰਦੇ ਸੀਗੇ ਪਿਛਲੀ ਵੀਡੀਓ ਤੇ ਵੀ ਸ਼ਾਇਦ ਰਹਿੰਦੇ, ਚਲੋ ਆਪਾਂ ਅੱਜ ਵਾਲੀ ਦੇ ਤਾਂ ਪੂਰੇ ਕਰੀਏ ਹਨਾ, ਤੇ ਪਿਛਲੀ ਦੇ ਵੀ ਦੇ ਦੇ, ਜੇ ਟਾਈਮ ਬਚਿਆ ਤੇ ਆਪਾਂ ਪਿਛਲੀ ਵੀਡੀਓ ਦੇ ਵੀ ਜਵਾਬ ਦੇ ਲਾਂਗੇ। ਭਾਜੀ ਕਬੂਤਰਾਂ ਦੀਆਂ ਅੱਖਾਂ 'ਚ ਮਤਲਬ ਇੱਟ ਪੈ ਜਾਵੇ ਤਾਂ ਕਹਿੰਦੇ ਵੀ ਅੱਖਾਂ ਉੱਖਾਂ ਬਾਈ ਖਰਾਬ ਹੋ ਜਾਂਦੀਆਂ। ਬਾਈ ਆਪਣੇ ਤਾਂ ਇੱਦਾਂ ਦਾ ਕਦੀ ਹੋਇਆ ਨਹੀਂ, ਠੀਕ ਆ? ਸ਼ਾਇਦ ਇੱਟ ਹੀ ਲਿਖਿਆ ਤੁਸੀਂ, ਬਾਕੀ ਕਈ ਵੇਲੇ ਟੈਪਿੰਗ ਦਾ ਕੋਈ ਚੱਕਰ ਪੈ ਗਿਆ ਹੋਵੇ, ਮੈਂ ਕਹਿ ਨਹੀਂ ਸਕਦਾ ਹਨਾ ਵੀ ਇਹ ਟੁੱਟ ਤਾਂ ਇੱਦਾਂ ਦਾ ਪੈ ਕੇ ਬਈ ਆਪਣੀ ਤਾਂ ਕਦੀ ਅੱਖਾਂ ਉੱਖਾਂ ਅੱਜ ਤੱਕ ਖਰਾਬ ਨਹੀਂ ਹੋਈਆਂ ਬਾਈ। ਪੰਦਰਾਂ ਵੀਹ ਸਾਲ ਦਾ ਆਪਣਾ ਤਜਰਬਾ ਹੋ ਗਿਆ ਮੇਰੇ ਹਿਸਾਬ ਨਾਲ ਇੱਟ ਉੱਟ ਪਾਉਂਦਿਆਂ ਨੂੰ, ਕਦੀ ਵੀ ਇੱਦਾਂ ਦਾ ਸੀਨ ਨਹੀਂ ਹੋਇਆ। ਬਾਕੀ ਜੇ ਆ ਵੀ ਗਿਆ ਬਾਈ ਇੱਦਾਂ ਦਾ ਚੱਕਰ ਤੇ ਉਹਨਾਂ ਨੂੰ ਬਾਈ ਆਪਾਂ ਉੱਦਾਂ ਹੀ ਧੋ ਕੇ ਨਾ ਚੰਗੀ ਤਰ੍ਹਾਂ ਕੋਸੇ ਪਾਣੀ ਨਾਲ ਧੋ ਕੇ ਜਾਂ ਠੰਡੇ ਪਾਣੀ ਨਾਲ, ਬਿਲਕੁਲ ਹੀ ਠੰਡੇ ਜਮਾ ਧੋ ਕੇ ਤੇ ਧੁੱਪੇ ਪਾ ਦਿਓ, ਉਹਨਾਂ ਵੀ ਜਮਾ ਸੈੱਟ ਹੋ ਜਾਂਦੇ ਬਾਈ, ਠੀਕ ਆ? ਜੇ ਇੱਦਾਂ ਦਾ ਸੀਨ ਹੋਈ ਜਾਵੇ। ਬਾਕੀ ਇੱਦਾਂ ਦਾ ਸੀਨ ਬਾਈ ਕਦੀ ਹੁੰਦਾ ਨਹੀਂ ਹਨਾ। ਤੇ ਇੱਕ ਬਾਈ ਕਬੂਤਰ ਜਿੰਦ ਜਾਨ ਕਹਿੰਦਾ ਵੀਰ ਦਾ ਮਿਊਜ਼ਿਕ ਬਹੁਤ ਘੈਂਟ ਆ ਹਨਾ। ਬਾਈ ਧੰਨਵਾਦ ਤੁਹਾਡਾ ਬਹੁਤ ਬਹੁਤ ਇੰਨਾ ਪਿਆਰ ਦੇਣ ਲਈ, ਤੇ ਤੁਹਾਨੂੰ ਵੀ ਬਾਈ ਬਹੁਤ ਬਹੁਤ ਮੁਬਾਰਕਾਂ, ਠੀਕ ਆ। ਤੇ ਹੋਰ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ, ਕਹਿੰਦੇ ਵੀਰ ਜੀ ਕਬੂਤਰਾਂ ਦੀਆਂ ਅੱਖਾਂ ਦਾ ਇਲਾਜ ਜ਼ਰੂਰ ਦੱਸਿਓ, ਸਾਰਾ ਕੁਝ ਕਰਕੇ ਦੇਖ ਲਿਆ, ਇੰਜੈਕਸ਼ਨ ਵੀ ਲਾ ਕੇ ਦੇਖ ਲਿਆ, ਪਰ ਫੇਰ ਵੀ ਨਹੀਂ ਹਨਾ। ਬਾਈ ਅੱਖਾਂ ਦਾ ਕੋਈ ਏਡਾ ਸੀਨ ਤਾਂ ਹੁੰਦਾ ਨਹੀਂ, ਜਾਂ ਤਾਂ ਖੁੱਡੇ ਦੇ ਵਿੱਚ ਹੁਮਸ ਹੋਵੇ, ਠੀਕ ਆ, ਜਾਂ ਸਲਾਬਾ ਹੋਵੇ, ਠੀਕ ਆ, ਜਾਂ ਕਬੂਤਰ ਤੁਸੀਂ ਢੱਕ ਕੇ ਰੱਖਦੇ ਸਾਰੇ ਪਾਸਿਓਂ ਕੱਪੜੇ ਕੁੱਪੜੇ ਨਾਲ ਚੰਗੀ ਤਰ੍ਹਾਂ, ਜਾਂ ਤਾਂ ਆਉਂਦੀਆਂ ਆਹ ਦਿਨਾਂ ਦੇ ਵਿੱਚ, ਜਾਂ ਬਿੱਠਾਂ ਬਾਹਲੀਆਂ ਹੋਣਗੀਆਂ, ਉਹਦੇ ਨਾਲ ਵੀ ਬਾਈ ਹੋ ਜਾਂਦਾ। ਚਲੋ ਜੇ ਆ ਵੀ ਗਈਆਂ, ਇੱਕ ਆਪਾਂ ਹਰੇ ਰੰਗ ਦਾ ਡਰੋਪ ਜਿਹਾ ਦੱਸਿਆ ਹੋਇਆ ਤੁਹਾਨੂੰ, ਫਿਸਟ ਫਾਈਵ ਇੱਦਾਂ ਕੁਛ ਸੀ ਉਹਦਾ ਨਾਮ, ਮੈਨੂੰ ਹੁਣ ਚੇਤਾ ਨਹੀਂ ਹੈਗਾ, ਤੇ ਡਰੋਪ ਵੀ ਸ਼ਾਇਦ ਮੇਰੇ ਕੋਲ ਹੈ ਨਹੀਂ, ਜੇ ਹੋਇਆ ਤਾਂ ਮੈਂ ਲਾ ਦੂੰਗਾ ਡਿਸਪਲੇ 'ਤੇ, ਨਹੀਂ ਤਾਂ ਤੁਸੀਂ ਪੁਰਾਣੀਆਂ ਵੀਡੀਓ ਕੱਢ ਕੇ ਦੇਖ ਲਿਓ, ਜਾਂ ਇੰਸਟਾਗ੍ਰਾਮ 'ਤੇ ਵੀ ਵੀਡੀਓ ਪਈ, ਉਹ 'ਤੇ ਵੀ ਉਹ ਡਰੋਪ ਪਿਆ। ਉਹਦੀਆਂ ਬਾਈ ਇੱਕ ਬੂੰਦ ਇੱਧਰ ਇੱਕ ਬੂੰਦ ਇੱਧਰ ਪਾ ਕੇ ਤੇ ਟੈਟਰਾਸਾਈਕਲਿਨ ਦੀ ਪਾਊਡਰ ਦੀ ਤੁਸੀਂ ਇੱਕ ਚੁਟਕੀ ਉਹਨੂੰ ਦੇ ਕੇ ਧੁੱਪੇ ਪਾ ਦਿਓ, ਜਮਾਂ ਬਾਈ ਲੋਡ ਹੋ ਜਾਣਗੇ। ਚਾਰ ਪੰਜ ਦਿਨ ਇੱਦਾਂ ਕਰ ਲਓ, ਦੋ ਦੋ ਘੰਟੇ ਹੀ ਧੁੱਪ ਲਵਾਈ ਜਾਓ, ਚਾਰ ਪੰਜ ਦਿਨ ਦਿਓ ਦਿਹਾੜੀ 'ਚ ਦੋ ਦੋ ਵਾਰੀ ਇੱਦਾਂ ਹੀ ਹਨਾ, ਤੇ ਸੈੱਟ ਹੋ ਜਾਣਗੇ ਬਾਈ ਹਨਾ। ਤੇ ਬਾਈ ਕਬੂਤਰ ਜਿੰਦ ਜਾਨ ਹਨਾ, ਬਾਈ ਕਹਿੰਦਾ ਸੀ ਬਾਈ ਯਾਰ ਆਪਾਂ ਜੇ ਕਬੂਤਰਾਂ ਨੂੰ ਹੁਣ ਲੱਸੀ ਦੇਣੀ ਹੋ ਕਿਹੜੇ ਦਿਨ ਦੇ ਸਕਦੇ, ਕਿੰਨੇ ਦਿਨਾਂ ਬਾਅਦ? ਬਾਈ ਹੁਣ ਨਹੀਂ ਦੇਣੀ ਲੱਸੀ ਲੁੱਸੀ, ਬਾਈ ਹੋ ਜਾਊਗੀ, ਕਬੂਤਰਾਂ ਦੀਆਂ ਅੱਖਾਂ ਉੱਖਾਂ ਆ ਜਾਣਗੀਆਂ, ਪੱਲਾ ਪੁੱਲਾ ਖੜ ਸਕਦਾ ਦਿਨਾਂ ਦੇ ਵਿੱਚ, ਆਹ ਦਿਨਾਂ ਦੇ ਵਿੱਚ ਲੱਸੀ ਨਹੀਂ ਦੇਣੀ, ਠੀਕ ਆ। ਤੇ ਜੇ ਕੋਈ ਸੀਨ ਉੱਦਾਂ ਦਾ ਲੱਗਦਾ ਮੈਨੂੰ ਦੱਸ ਦਿਓ ਕੀ ਪ੍ਰੋਬਲਮ ਆਉਂਦੀ, ਤੇ ਉਹਦਾ ਹੱਲ ਮੈਂ ਹੋਰ ਦੱਸ ਦੂੰਗਾ ਤੁਸੀਂ ਕੀ ਲਾ ਸਕਦੇ ਆ, ਠੀਕ ਆ। ਤੇ ਇੱਕ ਬਾਈ ਹੋਰ ਆ ਸ਼ੌਂਕੀ ਯਾਰ ਹਨਾ, ਵੀ ਬਾਈ ਪਰ ਕੱਟਦੇ ਕਬੂਤਰਾਂ ਦੀ ਵੀਡੀਓ, ਬਾਈ ਸੌਰੀ ਯਾਰ ਮੈਂ ਵੀ ਇਹ ਚੀਜ਼ ਬਾਅਦ ਚੋਂ ਸੋਚੀ ਸੀ ਹਨਾ ਜਦੋਂ ਪਾਤੀ, ਠੀਕ ਆ। ਤੇ ਬਾਕੀ ਇੰਨਾ ਤਾਂ ਨਹੀਂ, ਚਲੋ ਉੱਡ ਕੇ ਦਿਖਾਏ ਆ ਨਾ, ਜੇ ਆਪਾਂ ਕੱਟ ਕੇ ਥੱਲੇ ਸਿੱਟਦੇ ਆ ਉਹਦਾ ਜ਼ਿਆਦਾ ਇਸ਼ੂ ਹੋ ਜਾਂਦਾ, ਉਹ ਤਾਂ ਆਪਾਂ ਇੱਕ ਇੱਕ ਪਰ ਕੱਟਿਆ ਤਾਂ ਉਹ ਕਿਸੇ ਨੂੰ ਵੀ ਹੋ ਸਕਦਾ ਵੀ ਕੀ ਸ਼ੇਪ ਬਣਾਈ ਜਾਂ ਕਿੱਦਾਂ ਵੀ ਉੱਡ ਕੇ ਗਿਆ ਬੱਚਾ ਹਨਾ। ਜੇ ਆਪਾਂ ਕੱਟ ਕੇ ਸਿੱਟਦੇ ਸ਼ਾਇਦ ਹੋ ਸਕਦਾ ਵੀ ਮੇਰਾ ਕੋਈ ਨਾ ਕੋਈ ਕਾਪੀਰਾਈਟ ਵਗੈਰਾ ਜਾਂ ਕੁਛ ਨਾ ਕੁਛ, ਕਾਪੀਰਾਈਟ ਤਾਂ ਚੱਲ ਨਹੀਂ ਆਉਣਾ ਸੀ, ਕੋਈ ਇਸ਼ੂ ਆ ਜਾਂਦਾ ਉੱਦਾਂ ਦਾ ਹਨਾ, ਤੇ ਸਟ੍ਰਾਈਕ ਵੀ ਆ ਸਕਦਾ ਸੀ। ਬਾਕੀ ਠੀਕ ਆ ਬਾਈ, ਕੋਈ ਚੱਕਰ ਨਹੀਂ, ਅੱਗੇ ਤੋਂ ਧਿਆਨ ਰੱਖਾਂਗੇ ਹਨਾ। ਤੇ ਇੱਕ ਬਾਈ ਆਪਣਾ ਮਨਪ੍ਰੀਤ ਗੋਸਲਾ, ਠੀਕ ਆ, ਸਤਾਸੀ ਛਿਆਹਠ ਆ, ਤੇ ਬਾਕੀ ਮੈਂ ਪੜ੍ਹਿਆ ਬਹੁਤ ਆ ਤੁਹਾਡੇ ਵਾਂਗੂ, ਠੀਕ ਆ। ਜੇ ਕੋਈ ਵੀ ਇੱਦਾਂ ਦਾ ਨਾਂ ਨੂੰ ਇੱਧਰ ਉੱਧਰ ਹੋ ਜਾਂਦਾ ਹੁੰਦਾ ਤੇ ਆਪ ਹੀ ਕੰਪਰੋਮਾਈਜ਼ ਜਿਹਾ ਕਰ ਲਿਆ ਕਰੋ, ਠੀਕ ਆ। ਤੇ ਬਾਈ ਕਹਿੰਦਾ ਸੀ ਬਾਈ ਯਾਰ Kabootar ਉਲਟੀ ਜੀ ਕਰਦੇ ਪਏ ਆ, ਠੀਕ ਆ, ਕੋਈ ਮੈਡੀਸਨ ਦੱਸ ਦਿਓ। ਬਾਈ ਵੈਸੇ ਆਹ ਦਿਨਾਂ 'ਚ ਤਾਂ ਉਲਟੀ ਕਰਨੀ ਨਹੀਂ ਚਾਹੀਦੀ ਕਬੂਤਰਾਂ ਨੂੰ, ਠੀਕ ਆ। ਜੇ ਬਾਈ ਚਾਂਸ ਕਰਦੇ ਵੀ ਆ, ਉਹਨਾਂ ਦਾ ਹਾਜ਼ਮਾ ਖਰਾਬ ਆ। ਇੱਕ ਇਹ ਆਪਾਂ ਪਾਈ ਸੀ ਬਾਈ, ਲਾਲ ਜਿਹੇ ਰੰਗ ਦੀ ਸੀਗੀ ਉਹ ਦਵਾਈ, ਮੈਨੂੰ ਹੁਣ ਨਾਂ ਨਹੀਂ ਬਾਈ ਚੇਤਾ ਉਹਦਾ, ਤੁਸੀਂ ਉਹ ਵੀ ਦੇ ਸਕਦੇ ਆ ਬਾਈ। ਲਾਲ ਦਵਾਈ ਸੀ, ਸ਼ਾਇਦ ਤੁਹਾਨੂੰ ਪਤਾ ਹੋਵੇ। ਆਪਾਂ ਐਲੀਮੈਂਟ ਐਲੀਮੈਂਟ ਦਵਾਈ ਆ ਬਾਈ, ਲੀਵਰ ਤੋਂ ਹੁੰਦੀ ਆ। ਜੇ ਲੱਗਦਾ ਤੁਹਾਨੂੰ ਉਲਟੀਆਂ ਉਲਟੀਆਂ ਕਰਦੇ ਆ ਹਨਾ, ਉਹ ਦੇ ਦਿਓ, ਤੇ ਜਾਂ ਫਿਰ ਬੱਚਿਆਂ ਵਾਲੀ ਜਿਹੜੀ ਉਲਟੀ ਤੋਂ ਮੈਡੀਸਨ ਆਉਂਦੀ, ਉਹਦੀ ਇੱਕ ਇੱਕ ਬੂੰਦ ਦਿਹਾੜੀ 'ਚ ਦੋ ਵਾਰੀ ਦੇ ਦਿਓ ਜੇ ਉਲਟੀਆਂ ਕਰਦੇ ਆ Kabootar, ਠੀਕ ਆ। ਓ ਆਰ ਐਸ ਦਾ ਪਾਣੀ ਮਾੜਾ ਮੋਟਾ, ਓ ਆਰ ਐਸ ਜਿਹੜਾ ਹੁੰਦਾ ਨਾ, ਉਹਦੀ ਇੱਕ ਅੱਧੀ ਚੁਟਕੀ ਇੱਦਾਂ ਦੇ ਦਿਓ ਪਾਣੀ, ਪੰਜ ਐਮ ਐਲ ਪਾਣੀ 'ਚ ਪਾ ਕੇ, ਵੀ ਜੇ ਬਾਹਲੀਆਂ ਉਲਟੀਆਂ ਕੀਤੀਆਂ ਜਾਂ ਪਾਣੀ ਵਾਲੀਆਂ ਬਿੱਠਾਂ ਮਾਰਦੇ ਆ ਤਾਂ ਉਹਦੇ ਨਾਲ ਉਹ ਹੱਲ ਹੋ ਜੂ, ਕਮਜ਼ੋਰੀ ਨਹੀਂ ਆਊਗੀ, ਠੀਕ ਆ। ਤੇ ਇੱਕ ਬਾਈ ਦਾ ਹੋਰ ਆਇਆ ਸੀ ਦਵਿੰਦਰ ਕੁਮਾਰ, ਤੇ ਕਹਿੰਦਾ ਬਾਈ ਤੁਹਾਡੇ ਬੈਰੀ ਨਹੀਂ ਪੈਂਦੀ। ਬਾਈ ਯਾਰ ਆਦੇ ਹੱਥ ਹੀ ਜੋੜੇ ਆ, ਸਾਡੇ ਬੈਰੀ ਨਾ ਪਾਓ, ਮੈਂ ਬੱਚੇ ਹਜੇ ਲਾਉਣੇ ਆ। ਤੇ ਮੇਰੇ ਬਾਈ ਬੈਰੀ ਦਾ ਤਾਂ ਸੀਨ ਘੱਟ ਆ ਕਿਉਂਕਿ ਆਪਣੇ ਏਰੀਏ ਦੇ ਵਿੱਚ ਰੱਖੇ ਘੱਟ ਆ, ਠੀਕ ਆ। ਜਦੋਂ ਇੱਕ ਤਾਂ ਆਪਾਂ ਰੰਗ ਨਹੀਂ ਲਾਉਂਦੇ, ਸਭ ਤੋਂ ਮੇਨ ਗੱਲ ਆ, ਜਦੋਂ ਆਪਾਂ ਰੰਗ ਲਾਉਣਾ ਸ਼ੁਰੂ ਕਰਤਾ ਬਾਈ, ਜਦੇ ਕਬੂਤਰਾਂ ਨੂੰ ਪਊਗੀ ਬੈਰੀ। ਹੁਣ ਮੈਂ ਅੱਜ ਜਿਹੜੇ ਬੱਚਿਆਂ ਤੇ ਮੈਂ ਲਾਇਆ, ਮੈਂ ਬੱਚੇ ਬਾਈ ਡੋਣੇ ਨਹੀਂ ਹੈਗੇ, ਹੁਣ ਆ ਜਾਲ ਜੂਲ 'ਚ ਛੱਡਿਆ ਕਰਾਂਗੇ ਜਾਂ ਵੱਡੇ ਛੋਟੇ ਜਾਲ 'ਚ ਉੱਤੇ ਪਾ ਕੇ ਟੰਗ ਦਿਆ ਕਰਾਂਗੇ, ਠੀਕ ਆ। ਇੱਕ ਪਿੰਡ 'ਚ ਜਦੋਂ ਬਾਹਲੇ ਉੱਡਦੇ ਮੇਰੇ Kabootar ਬਾਈ, ਜਿਨ੍ਹਾਂ ਨੇ ਰੱਖੇ ਤਕਰੀਬਨ ਹੀ ਹੁਣ ਕਿਸੇ ਨੇ ਰੱਖੇ ਨਹੀਂ, ਜਾਂ ਇੱਕ ਅੱਧੇ ਨੇ ਰੱਖੇ ਹੋਣਗੇ ਤਾਂ ਡੋਂਦਾ ਡੂੰਦਾ ਨਹੀਂ, ਠੀਕ ਆ। ਕਿਸੇ ਨੇ ਵੀ ਨਹੀਂ ਰੱਖੇ, ਰਿੱਕੀ ਨੇ ਰੱਖੇ, ਉਹ ਵੀ ਕਿਤੇ ਕਿਤੇ ਡੋਂਦਾ ਹਨਾ, ਉਹਦਾ ਵੀ ਟਾਈਮ ਨਹੀਂ ਲੱਗਦਾ, ਕੰਮ ਤੇ ਜਾਂਦਾ। ਆਪਾਂ ਰੈਗੂਲਰ ਜੋ ਬਾਹਲੇ ਡੋਨੇ ਇੱਜੜ ਦਾ ਇੱਜੜ ਤਾਂ ਵੀ ਹੋ ਜਾਂਦਾ ਬਾਈ, ਆਪਾਂ ਡੋਂਦੇ ਨਹੀਂ, ਆਪਾਂ ਢਾਂਗੀ ਢੂੰਗੀ ਬਿਠਾਏ ਹੁੰਦੇ, ਇੱਕ ਅੱਧਾ ਉੱਡ ਜਾਵੇ ਉੱਡ ਜਾਵੇ ਤੇ ਬਹਿ ਜਾਵੇ ਹਨਾ, ਉਹਦੇ ਕਰਕੇ ਵੀ ਹੋ ਜਾਂਦਾ ਆ। ਤੇ ਜਦੋਂ ਆਪਾਂ ਜ਼ਿਆਦਾ ਡੋਨੇ ਆ ਜਾਂ ਰੰਗ ਰੁੰਗ ਲਾਇਆ ਹੋਇਆ ਤੇ ਬਾਈ ਰੋਜ਼। ਤੇ ਇੱਕ ਬਾਈ ਆਪਣਾ ਇਮਰਾਨ ਵੀਰਾ ਹਨਾ, ਬਾਈ ਕਹਿੰਦਾ ਯਾਰ ਤੁਸੀਂ ਰੋਜ਼ ਸ਼ਹਿਰ ਜਾਂਦੇ ਕਰ। ਬਾਈ ਮੈਂ ਉਹ ਫਗਵਾੜੇ ਵੱਲ ਜਾਂਦਾ ਹੀ ਨਹੀਂ, ਠੀਕ ਆ। ਮੈਂ ਜਾਂਦਾ ਬਾਈ ਨਵੇਂ ਸ਼ਹਿਰ ਨੂੰ, ਉਲਟਿਆ ਉੱਧਰੋਂ, ਆਪਾਂ ਫਗਵਾੜੇ ਨਹੀਂ ਜਾਂਦੇ, ਮੈਂ ਨਵੇਂ ਸ਼ਹਿਰ ਨੂੰ ਜਾਂਦਾ ਆ ਤੇ ਉੱਥੋਂ ਕੋਈ ਗੱਲ ਨਹੀਂ ਬਣਨੀ, ਠੀਕ ਆ। ਮੇਰਾ ਜਿੱਦਣ ਮੈਂ ਇੱਧਰ ਨੂੰ ਫਗਵਾੜੇ ਵੱਲ ਨੂੰ ਗਿਆ ਤੇ ਮੈਂ ਕੋਈ ਚੱਕਰ ਨਹੀਂ, ਤੁਹਾਡਾ ਕੰਮ ਜ਼ਰੂਰ ਕਰੂੰਗਾ, ਠੀਕ ਆ। ਤੇ ਬਾਕੀ ਬਾਈ ਆਹੀ ਵੀਡੀਓ ਦੇ ਜਿੰਨੇ ਕਮੈਂਟ ਸੀ ਇਸ ਵੀਡੀਓ ਦੇ, ਉਹਨਾਂ ਦਾ ਮੈਂ ਜਵਾਬ ਦੇ ਦਿੱਤਾ। ਤੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਜਿਹੜੇ ਆਪਾਂ ਪਰਸੋਂ ਦੀ ਵੀਡੀਓ ਰਹਿੰਦੀ ਆ ਨਾ, ਪੜ੍ਹ ਕੇ ਕਮੈਂਟ, ਤੇ ਜਿਹੜੀ ਹੁਣ ਅੱਜ ਵਾਲੀ ਵੀਡੀਓ ਤੇ ਵੀ ਆਊਗੇ ਤੇ ਕੱਲ੍ਹ ਵਾਲੀ ਤੇ ਵੀ, ਇਹਨਾਂ ਨੂੰ ਮਿਕਸ ਕਰਕੇ ਆਪਾਂ ਉਹ 'ਚ ਜਵਾਬ ਦੇ ਦਾਂਗੇ, ਦੂਜੀ ਵੀਡੀਓ ਘੱਟ ਬਣਾਵਾਂਗੇ, ਠੀਕ ਆ। ਬਾਕੀ ਕੋਈ ਚੱਕਰ ਨਹੀਂ ਬਾਈ, ਤੁਸੀਂ ਮੈਨੂੰ ਇੱਕ ਵਾਰੀ ਇਹ ਦੱਸਣਾ ਆ ਵੀ ਵੀਡੀਓ ਦਾ ਜਿਹੜਾ ਪਿਕਸਲ ਆ ਉਹ ਪਾੜਦਾ ਤਾਂ ਨਹੀਂ ਜਦੋਂ ਤੁਸੀਂ ਦੇਖਦੇ ਆ ਨੋਰਮਲ। ਬਾਕੀ ਜਦੋਂ ਆਪਾਂ ਕਰਦੇ ਆ ਵੀ ਉਹ ਸੈੱਟ ਕਰ ਸਕਦੇ ਜਿੰਨੇ ਵੀ ਤੁਸੀਂ ਸੱਤ ਸੌ ਅੱਸੀ ਵਾਲਾ ਜਾਂ ਸੱਤ ਸੌ ਜਾਂ ਕਿੰਨਾ ਵੀ ਇੱਕ ਹਜ਼ਾਰ ਅੱਸੀ ਵਾਲਾ ਹਨਾ, ਉੱਥੇ ਤੁਸੀਂ ਕਰ ਸਕਦੇ ਆ ਐਮ ਬੀ ਆ ਕੇ ਨਾ, ਜਦੋਂ ਉੱਪਰ ਆਪਾਂ ਨੂੰ ਆਪਸ਼ਨ ਆਉਂਦਾ ਹੁੰਦਾ ਤਿੰਨ ਬਿੰਦੀਆਂ ਜੀਆਂ, ਉੱਥੋਂ ਕਰ ਸਕਦੇ ਆਪਾਂ ਸੈਟਿੰਗ ਵੀ ਜੇ ਲੋ ਕੁਆਲਿਟੀ ਦਾ ਚੱਲਦਾ ਤੇ ਹਾਈ ਕੁਆਲਿਟੀ ਦਾ ਆਪਾਂ ਕਰ ਸਕਦੇ ਆ ਵੀਡੀਓ ਨੂੰ ਹਨਾ। ਪਰ ਜੇ ਫਿਰ ਵੀ ਬਾਈ ਮਤਲਬ ਤੁਹਾਨੂੰ ਲੱਗਦਾ ਕਿ ਯਾਰ ਵੀਡੀਓ 'ਚ ਕੋਈ ਕਮੀ ਪੇਸ਼ੀ ਆ ਜਾਂ ਕਿੱਦਾਂ ਵੀ ਆ, ਫਿਰ ਮੈਨੂੰ ਦੱਸ ਦਿਓ ਬਾਈ, ਤੇ ਫਿਰ ਆਪਾਂ ਇੰਨੇ ਕੁ ਮਿੰਟ ਦਾ ਹੀ ਵੀਡੀਓ ਪਾਇਆ ਕਰਾਂਗੇ ਤੇ ਮੈਂ ਫੋਰ ਕੇ ਦੇ ਵਿੱਚ ਅਪਲੋਡ ਕਰਿਆ ਕਰੂੰਗਾ ਵੀਡੀਓ ਨੂੰ, ਠੀਕ ਆ। ਤੇ ਜੇ ਤੁਹਾਨੂੰ ਲੱਗਦਾ ਕਿ ਹਾਂ ਯਾਰ ਪਿਕਸਲ ਸਹੀ ਹੁੰਦਾ, ਪਾੜਦੀ ਨਹੀਂ ਵੀਡੀਓ, ਤੁਹਾਨੂੰ ਦੇਖਣ 'ਚ ਮਜ਼ਾ ਆ ਰਿਹਾ ਹਨਾ, ਸਵਾਦ ਬਣਦਾ, ਤਾਂ ਫਿਰ ਬਾਈ ਮੈਂ ਅੱਧੇ ਘੰਟੇ ਪੈਂਤੀ ਮਿੰਟ ਚਾਲੀ ਮਿੰਟ ਦੀ ਵੀ ਵੀਡੀਓ ਪਾਉਂਗਾ ਜੇ ਤੁਹਾਨੂੰ ਇੱਦਾਂ ਸਵਾਦ ਆ ਰਿਹਾ ਜਿਹੜੀਆਂ ਮੈਂ ਤਿੰਨ ਚਾਰ ਵੀਡੀਓ ਪਾਈਆਂ, ਠੀਕ ਆ। ਤਾਂ ਫਿਰ ਆਪਾਂ ਫੋਰ ਕੇ ਨਹੀਂ ਪਾਵਾਂਗੇ, ਫਿਰ ਇੱਦਾਂ ਹੀ ਪਾਵਾਂਗੇ, ਠੀਕ ਆ। ਤੇ ਬਾਕੀ ਬਾਈ ਆਹੀ ਵੀਡੀਓ ਸੀ, ਤੁਹਾਡੇ ਸਾਰੇ ਹੀ ਕਮੈਂਟਾਂ ਦੇ ਜਵਾਬ ਤਕਰੀਬਨ ਮੈਂ ਆਹ ਵਾਲੀ ਵੀਡੀਓ ਦੇ ਦੇ ਦਿੱਤੇ ਆ, ਤੇ ਜੇ ਫਿਰ ਵੀ ਕੋਈ ਰਹਿ ਗਿਆ ਤਾਂ ਬਾਈ ਹੱਥ ਜੋੜ ਕੇ ਸੋਰੀ ਆ। ਤੇ ਬਾਕੀ ਬਾਈ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤੇ ਬਾਬਾ ਨਾਨਕ ਤੁਹਾਡੇ ਸਾਰੇ ਭਰਾਵਾਂ ਤੇ ਮਿਹਰਾਂ ਭਰਿਆ ਹੱਥ ਰੱਖੇ। ਤੇ ਓਕੇ ਬਾਬੇ, ਮਿਲਦੇ ਆ ਕੱਲ੍ਹ ਵਾਲੀ ਵੀਡੀਓ 'ਚ।